ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bollywood Tadka Punjabi, ਮੈਂ ਜਤਿੰਦਰ ਸਿੰਘ ਖਹਿਰਾ। ਇੱਕ ਵਾਰ ਫਿਰ ਤੋਂ ਲਵ ਸਟੋਰੀ ਤੇ ਲਵ ਸਟੋਰੀ ਦੇ ਵਿੱਚ ਟਵਿਸਟ ਤੇ ਟਵਿਸਟ ਦੇ ਨਾਲ ਨਾਲ ਹੋਰ ਬਹੁਤ ਕੁਝ। Rose Rosy te Gulab, ਉਹਦੀ ਸਟਾਰ ਕਾਸਟ ਮੇਰੇ ਨਾਲ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੈ, ਚੱਲੀ ਜਾਂਦਾ। ਅੱਛਾ, rose rosy te gulab, ਹੁਣ ਰੋਜ਼ੀ ਕੌਣ ਆ ਤੇ ਰੋਜ਼ ਕੌਣ ਆ ਤੇ ਗੁਲਾਬ ਸਿੰਘ ਕੌਣ ਆ? ਮਤਲਬ ਇਦਾਂ ਕੁਝ ਹੈ ਜਾਂ ਨਹੀਂ?
ਸਾਰੇ ਹੀ ਗੁਲਾਬ ਨੇ।
ਸਾਰੇ ਹੀ ਗੁਲਾਬ ਹੈ।
ਸਾਰੇ ਗੁਲਾਬ ਨੇ।
ਰੋਜ਼ੀ, ਰੋਜ਼, ਪ੍ਰਾਂਜਲ ਤੇ ਗੁਲਾਬ ਮੈਂ।
ਠੀਕ ਹੈ ਜੀ। ਅੱਛਾ, ਬਹੁਤ ਸੋਹਣਾ ਕਨਸੈਪਟ ਹੈ ਨਾ, ਮਤਲਬ ਵੀ ਫੁੱਲਾਂ ਦੇ ਦੁਆਲੇ ਦੁਆਲੇ ਆ ਨਾ ਵੀ ਘੁੰਮਦਾ ਪਿਆ। ਅੱਛਾ, ਕਿਵੇਂ ਮਤਲਬ ਸਰਪ੍ਰਾਈਜ਼ ਵੈਡਿੰਗ ਆ, ਕੀ ਚੱਕਰ ਆ? ਮਤਲਬ ਕਾਰਡ ਛਪਾ ਲਿਆ, ਕੁੜੀ ਲੱਭਦੀ ਨਹੀਂ, ਫਿਰ ਕੁੜੀ ਐਟ ਅ ਟਾਈਮ ਲਿਆਂਦੀ ਆ, ਇਹ ਕਿੱਥੋਂ ਆਇਆ ਦਿਮਾਗ 'ਚ?
ਇਹ actually it's a comedy romantic film ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਸਿਚੁਏਸ਼ਨਲ ਕਾਮੇਡੀ ਦੇ ਜ਼ਰੀਏ ਲੋਕਾਂ ਨੂੰ ਪਹਿਲਾਂ ਤਾਂ ਹਸਾਇਆ ਜਾਵੇ, ਐਂਟਰਟੇਨ ਕੀਤਾ ਜਾਵੇ। ਤੇ ਹਾਂ, ਉਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਰੋਮਾਂਟਿਕ ਨੇ, ਡਰਾਮੈਟਿਕ ਨੇ। ਤੇ ਕਹਾਣੀ ਦੇ ਬਾਰੇ ਜਿੰਨਾ ਕੁ ਮੈਂ ਦੱਸ ਸਕਦਾ ਉਹ ਇਹ ਹੈ ਕਿ ਗੁਲਾਬ ਉਹ ਆਪਦੇ ਦੋਸਤਾਂ ਦੀ ਚੱਕ 'ਚ ਆ ਕੇ, ਹਾਂ, ਤੁਸੀਂ ਜਿੱਦਾਂ ਮੈਨੀਫੈਸਟੇਸ਼ਨ ਵਰਡ ਤੁਸੀਂ ਸੁਣਿਆ ਹੋਣਾ, ਟਾਰਗੇਟ, ਪਿੰਡਾਂ 'ਚ ਕਹਿੰਦੇ ਟਾਰਗੇਟ ਮਿਥ ਲਓ ਤੇ ਹੋ ਜਾਊਗਾ ਕੰਮ, ਹਨਾ?
ਵਿਆਹ ਰਖਾ ਲੈਂਦਾ। ਹਾਂ, ਨਿਸ਼ਾਨਾ,
ਹਾਂ, ਤਾਂ ਉਹਨੇ ਸਾਰਾ ਕੁਝ ਕਰ ਲਿਆ, ਕਾਰਡ ਛਪ ਗਏ ਆ, ਪਰ ਕੁੜੀ ਹੈ ਨਹੀਂ। ਫਿਰ ਪਤਾ, ਹਾਂ, ਫਿਰ ਸਡਨਲੀ ਸਰਪ੍ਰਾਈਜ਼ ਕੌਰ ਐਂਟਰ ਕਰਦੀ ਹੈ ਐਂਡ ਫਿਰ ਇੱਕ ਹੋਰ ਕੁੜੀ ਹੈ, ਉਹ ਵੀ ਐਂਟਰ ਕਰਦੀ ਹੈ।
surprise Kaur,
So this is the plot of the story.
plot of the story. Okay, ਸ਼ਾਇਰ ਸਾਹਿਬ, ਕੀ ਹਾਲ ਚਾਲ ਹੈ? ਪੰਜਾਬ ਮੇਰਾ ਨਾ, ਮੈਂ ਆਫਿਸ ਤੋਂ ਨਿਕਲ ਰਿਹਾ ਸੀਗਾ ਤਾਂ ਮੈਨੂੰ ਕਹਿੰਦੇ ਸੀ ਵੀ ਸ਼ਾਇਰ ਜਿਹੜਾ ਕਹਿ ਕੇ ਗਏ ਹੋ, ਕਿਹਨੂੰ ਕਿਹਨੂੰ ਪੜ੍ਹਦੇ ਹੋ ਤੁਸੀਂ? ਫੈਜ਼ ਨੂੰ ਪੜ੍ਹਦੇ ਹੋ, ਬੁਸ਼ਰਾ ਖਾਨ ਤਾਂ ਅਸੀਂ ਸੁਣੀ ਲਈ ਦੀ ਤੁਹਾਡੇ ਚੋਂ, ਕਿਹਨੂੰ ਪੜ੍ਹਦੇ ਹੋ?
ਹਾਂਜੀ।
ਸਾਹਿਰ ਲੁਧਿਆਣਵੀ, ਕੌਣ ਕੌਣ ਹੈ, ਮਤਲਬ ਕਿਹਨੂੰ ਜ਼ਿਆਦਾ ਪੜ੍ਹਦੇ ਹੋ?
ਇੱਦਾਂ ਚਲੋ ਸਾਰੇ ਹੀ ਬਾਕਮਾਲ ਨੇ, ਜਿਹੜੇ ਸ਼ਾਇਰ ਨੇ ਉਹ ਆਪਣੇ ਆਪ 'ਚ ਹੀ ਬਹੁਤ ਵੱਡੇ ਹੁੰਦੇ ਹੈ ਨਾ।
ਹੈ।
ਇੱਦਾਂ ਨਹੀਂ ਵੀ ਮੈਂ ਇਹਨੂੰ ਪੜ੍ਹਦੀ ਜਾਂ ਇਹਨੂੰ ਪੜ੍ਹਦੀ ਹਾਂ। ਜਿਹੜਾ ਵੀ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਦਿਲ ਨੂੰ ਟੱਚ ਕਰ ਰਿਹਾ, ਮੈਂ ਉਹਨਾਂ ਦੀ ਸ਼ਾਇਰੀ ਬੋਲ ਦਿੰਦੀ ਹਾਂ।
ਅੱਛਾ,
ਹਾਂਜੀ, ਉਹ ਕਿਸੇ ਦੀ ਵੀ ਹੋ ਸਕਦੀ ਹੈ।
ਕਿ ਕਿਸੇ ਦੇ ਵੀ ਹੋ ਸਕਦੀ ਹੈ।
ਹਾਂਜੀ।
ਚਲੋ ਠੀਕ ਹੈ। ਅੱਛਾ, ਸਰਪ੍ਰਾਈਜ਼ ਕੌਰ, ਪਹਿਲੀ ਸਰਪ੍ਰਾਈਜ਼ ਕੌਰ ਤੁਸੀਂ, ਮਤਲਬ ਕਿਵੇਂ ਆ ਇਹ ਤੁਹਾਡੇ ਕਰੈਕਟਰ ਨਾਲ ਕਿੰਨਾ ਕੁ, ਮਤਲਬ ਐਕਚੁਅਲ ਕਰੈਕਟਰ ਦੇ ਨਾਲ ਕਿੰਨਾ ਕੁ ਮੈਚ ਕਰਦਾ? ਵੈਸੇ ਥੀਮ ਕੁਐਸਚਨ ਹੁੰਦਾ, ਮੈਂ ਹਰ ਵਾਰੀ ਪੁੱਛ ਲੈਂਦਾ।
ਸਹੀ ਗੱਲ ਹੈ, ਵੈਸੇ ਮੈਂ ਵੀ ਕਾਫੀ ਵਾਰ ਜਵਾਬ ਦੇਤਾ।
ਜਵਾਬ ਦੇ ਦਿੱਤਾ।
ਮੈਂ ਇੱਦਾਂ ਹੀ ਕਹਿੰਦੀ ਹਾਂ, ਉਹ ਮਾਹੀ ਤੇ ਰੋਜ਼ੀ ਬਿਲਕੁਲ ਸੇਮ ਸੇਮ ਨੇ।
ਮਾਹੀ ਤੇ ਰੋਜ਼ੀ ਸੇਮ।
ਬਿਲਕੁਲ, ਉਹ ਵੀ
ਮੈਨੂੰ ਤਾਂ ਸੇਮ ਲੱਗਦੀਆਂ ਵੈਸੇ।
ਹਾਂ ਠੀਕ।
ਉਹ ਬਿਲਕੁਲ ਸੇਮ ਹੈ। ਇੱਦਾਂ ਦੀ ਕੋਈ ਗੱਲ ਨਹੀਂ ਸੀ ਕਿ ਮੈਨੂੰ ਬੜਾ ਜਿੱਦਾਂ ਮੈਂ ਕਹਿ ਦੇਵਾਂ ਕਿ ਮੈਂ ਬਹੁਤ ਕਰੈਕਟਰ 'ਚ ਡੀਪ ਗਈ, ਬਟ ਕਿਤੇ ਨਾ ਕਿਤੇ ਨਾ ਮੈਂ ਉਸ ਕਰੈਕਟਰ ਨੂੰ ਮਿਸ ਕਰਦੀ ਹਾਂ ਆਪਣੀ ਲਾਈਫ 'ਚ ਕਦੇ, ਕਿਉਂਕਿ ਮੈਂ ਬਹੁਤ ਦਿਲੋਂ ਨਿਭਾਇਆ ਉਹ।
ਕਰੈਕਟਰ।
ਕਹਿ ਸਕਦੇ ਹਾਂ ਕਿ ਮੈਨੂੰ ਇੰਨੀ ਜ਼ਿਆਦਾ ਸਕਰੀਨ ਪਲੇ ਕਰਨ ਦਾ ਮੌਕਾ ਮੇਰਾ ਦੂਜੀ ਵਾਰ ਹੈ, ਮਤਲਬ ਮੇਰੀ ਦੂਜੀ ਫਿਲਮ ਹੈ ਅਤੇ ਮੈਂ ਉਹਦੇ 'ਚ ਬਹੁਤ ਦਿਲੋਂ ਕੰਮ ਕੀਤਾ। ਮੈਨੂੰ ਇੱਦਾਂ ਲੱਗਦਾ ਕਿ ਉਹ ਅਤੇ ਮਾਹੀ ਸੇਮ ਹੈ। ਉਹਨੂੰ ਵੀ ਜ਼ਿਆਦਾ ਬੋਲਣਾ ਪਸੰਦ ਹੈ, ਚਿੜ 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 ਕਰਦੀ ਹੈ। ਮੈਂ ਵੀ ਜ਼ਿਆਦਾ ਬੋਲਦੀ ਹਾਂ ਅਤੇ ਉਹ ਵੀ ਥੋੜ੍ਹੀ ਗੁੱਸੇ ਵਾਲੀ ਹੈ, ਮੈਂ ਵੀ ਹੈਗੀ ਹਾਂ।
ਮੂੰਹ 'ਤੇ ਗੱਲ ਬੋਲ ਦਿੰਦੀ ਹੈ ਤੇ ਦੂਜਿਆਂ ਦੀ ਖੁਸ਼ੀ ਦਾ ਖਿਆਲ ਰੱਖਦੀ ਹੈ, ਬਸ ਇੱਦਾਂ ਹੀ। ਤੇ ਬਾਕੀ ਜੇ ਮੈਂ ਜ਼ਿਆਦਾ ਦੱਸਦਾ ਤਾਂ ਫਿਰ ਤੁਹਾਨੂੰ ਕੀ ਪਤਾ ਲੱਗੇਗਾ, ਹੈ ਨਾ?
ਆਹ ਵੈਸੇ ਅਸੀਂ ਕੀ ਦੇਖਣਾ ਨਾ ਮਤਲਬ।
ਤੇ ਥੋੜ੍ਹੀ ਅੜਬ ਵੀ ਹੈ, ਉਹ ਪਤਾ ਲੱਗੇਗਾ। ਦੇਖਿਆ ਡੰਡਾ, ਦੇਖਿਆ ਉਹਦੇ 'ਚ?
ਅੜਦੇ ਤੁਸੀਂ? ਹਾਂ, ਡੰਡਾ ਤਾਂ ਮੈਂ ਵੇਖਿਆ ਹੋਇਆ।
ਬਸ ਫਿਰ।
ਅੱਛਾ, ਉਹ ਉਹਦੇ ਲਈ ਤਿਆਰੀ ਕੀਤੀ ਸੀ ਲਈ ਜਾਂ ਉਹ ਅੰਦਰੋਂ ਨਿਕਲ ਆਇਆ?
ਮੈਂ ਸੱਚੀ ਦੱਸਾਂ, ਕੋਈ ਤਿਆਰੀ ਨਹੀਂ, ਪਹਿਲੇ ਦਿਨ ਡੰਡਾ ਫੜਾਤਾ ਮੇਰੇ ਹੱਥ 'ਚ, ਕਹਿੰਦੇ ਜੀ ਕਰਮਜੀਤ ਅਨਮੋਲ ਜੀ ਨੂੰ ਡਰਾਉਣਾ, ਗੁੱਸੇ ਨਾਲ ਡਾਇਲੌਗ ਬੋਲਣੇ। ਮੈਨੂੰ ਪਤਾ ਉਹ ਏਡੇ ਸੀਨੀਅਰ ਆਰਟਿਸਟ, ਪਹਿਲੀ ਵਾਰ ਮੈਂ ਉਹਨਾਂ ਨਾਲ ਕੰਮ ਕਰਨਾ ਤੇ ਮੈਨੂੰ ਪਤਾ ਮੈਂ ਕਿਵੇਂ ਕੀਤਾ।
ਹਾਂ,
ਮੈਂ ਤਾਂ ਆਪਣੇ ਆਪ ਨੂੰ ਇੱਦਾਂ ਸਮਝਾਇਆ, ਮੈਂ ਕਿਹਾ ਮਾਹੀ ਗਲਤੀ ਨਹੀਂ ਹੋਣੀ ਚਾਹੀਦੀ, ਇਹਨਾਂ ਨੇ ਕਹਿਣਾ ਦੇਖਿਆ ਕੁੜੀ ਗਾਣੇ ਵਾਲੀ, ਇਹਨੂੰ ਐਕਟਿੰਗ ਨਹੀਂ ਆਉਂਦੀ ਕਰਨੀ, ਮੂਵੀ ਦੇ ਆਰਟਿਸਟਾਂ ਅੱਗੇ ਬਸ ਹੋ ਗਈ। ਪਰ ਮੈਂ ਆਪਣੇ ਆਪ ਨੂੰ ਬਹੁਤ ਪ੍ਰੀਪੇਅਰ ਕੀਤਾ, ਮੈਂ ਕਿਹਾ ਮਾਹੀ ਕੋਈ ਗਲਤੀ ਦੀ ਗੁੰਜਾਇਸ਼ ਨਹੀਂ, ਇਹ ਤਾਂ ਸਾਰੇ ਫਸਟ ਟੇਕ ਓਕੇ ਆਰਟਿਸਟ ਨੇ।
ਆਹੋ, ਇਦਾਂ ਹੁੰਦਾ ਨਾ ਵੀ ਦੁਕਾਨ ਤੇ ਵੀ ਜੇ ਕੋਈ ਆਪਾਂ ਕਹਿ ਲਈਏ ਪਹਿਲੀ ਪਹਿਲੀ ਵਾਰੀ ਸਮਾਨ ਨਵਾਂ ਬ੍ਰਾਂਡ ਲੈਂਦੇ ਆ ਤੇ ਉਹਨੂੰ ਹੁੰਦਾ ਵੀ ਜੇ ਅਗਲੀ ਵਾਰੀ ਸੋਹਣਾ ਨਿਕਲਿਆ ਤਾਂ ਲੈਣਾ। ਅੱਛਾ, ਕਿਵੇਂ ਦਾ ਲੱਗਿਆ ਤੁਹਾਨੂੰ ਇਹਨਾਂ ਨਾਲ ਕੰਮ ਕਰਕੇ, ਕਿਵੇਂ ਦਾ ਲੱਗਿਆ? Because ਤੁਸੀਂ ਤਾਂ ਬਹੁਤ ਫਿਲਮਾਂ ਕੀਤੀਆਂ ਆ, ਬੜੇ ਸਾਰੇ ਐਕਟਰੈਸਸ ਦੇ ਨਾਲ ਕੰਮ ਕੀਤਾ ਆ। Maahi ਕਿਵੇਂ ਆ?
ਬਹੁਤ ਵਧੀਆ। Maahi ਤੋਂ ਅਸੀਂ ਜੋ Maahi ਨੂੰ ਜਿਸ ਕੈਰੈਕਟਰ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ Maahi ਨੂੰ ਸਾਈਨ ਕਾਸਟ ਕੀਤਾ ਸੀ, ਸੋ ਇਹਨੇ ਬਖੂਬੀ ਨਿਭਾਇਆ।
ਲੁੱਕ ਟੈਸਟ ਹੁੰਦਾ, ਲੁੱਕ ਟੈਸਟ, ਸਕਰੀਨ ਟੈਸਟ ਹੁੰਦਾ ਮਤਲਬ ਪਹਿਲਾਂ ਫਿਰ?
ਹਾਂਜੀ, ਇਸ ਫਿਲਮ ਦਾ ਹੋਇਆ।
ਤੇ Maahi, ਕੋਈ ਮੋਨੋਲੋਗ ਤੁਸੀਂ ਕੀਤਾ ਸੀਗਾ ਮਤਲਬ like for a look test? ਔਰ
ਹਾਂਜੀ, ਹੋਇਆ ਸੀਗਾ ਉਹਦੇ ਲਈ ਵੀ ਉਹ ਕੁੜੀ ਥੋੜ੍ਹੀ ਡਾਰਕ ਸ਼ੇਡਡ ਹੋਏਗਾ ਸਿਸਟਮ, ਵੀ ਉਹਦਾ ਲਿਪਰ ਬਹੁਤ ਡਾਰਕ ਹੋਏਗਾ, ਉਹਦਾ ਹੇਅਰ ਸਟਾਈਲ ਇੱਦਾਂ ਹੋਏਗਾ, ਮਤਲਬ ਉਹਦੇ ਸੂਟ ਇੱਦਾਂ ਦੇ ਹੋਣਗੇ। ਤੁਸੀਂ ਦੇਖਿਓ ਉਹਦੇ 'ਚ ਕਾਫੀ ਮਤਲਬ ਤੁਹਾਨੂੰ ਦੇਖਣ ਨੂੰ ਮਿਲੇਗਾ ਲੁੱਕ ਵਾਈਜ਼।
ਅੱਛਾ, ਇੱਕ ਇਸ ਆਪਣੇ ਇੱਥੇ ਸੁਸਾਇਟੀ ਦੇ ਵਿੱਚ ਇਹ ਵੀ ਹੁੰਦਾ ਵੀ ਡਾਂਸਰ ਨੂੰ ਅਸੀਂ ਗ੍ਰਾਂਟਡ ਲੈਣਾ ਸ਼ੁਰੂ ਕਰ ਦਿੰਦੇ ਹਾਂ। ਦੋਨਾਂ ਤੋਂ ਵਾਰੀ-ਵਾਰੀ ਸਵਾਲ ਪੁੱਛ ਲੂੰਗਾ, ਕਿਉਂਕਿ ਪਿੱਛੇ ਜਿਹੇ ਇੱਕ ਡਾਂਸਰ ਦੇ ਨਾਲ ਹੋਇਆ ਵੀ ਸੀਗਾ, ਜਦੋਂ ਕਹਿੰਦੀ ਮੇਰੇ ਪੈਗ ਵਗਾ ਕੇ ਮਾਰਿਆ ਐਂ ਜੋ ਹਨਾ। ਹੁਣ ਤੁਸੀਂ ਕਹਿੰਦੇ ਵੀ ਐਟ ਅ ਟਾਈਮ ਅਸੀਂ ਆਰਟਿਸਟ ਬੁੱਕ ਕਰ ਲਿਆ, ਆਰਟਿਸਟ ਨੂੰ ਐਜ਼ ਅ ਸਰਪ੍ਰਾਈਜ਼ ਕਾਲ ਰੱਖ ਲਿਆ, ਮਤਲਬ ਤੁਹਾਨੂੰ ਲੱਗਦਾ ਕਿ ਵਾਕਈ ਡਾਂਸਰਾਂ ਨੂੰ ਗ੍ਰਾਂਟਡ ਲੈਂਦੇ ਹਾਂ ਅਸੀਂ ਜਾਂ ਉਨੀ ਰਿਸਪੈਕਟ ਨਹੀਂ ਹੈਗੀ?
ਯਾਰ ਐਕਚੁਅਲੀ ਇਹ ਤਾਂ ਕਿਤੇ ਨਾ ਕਿਤੇ ਐਗਜ਼ਿਸਟ ਕਰਦੀ ਹੈ ਚੀਜ਼ ਕਿ ਅਸੀਂ ਐਕਟਰਸ ਨੂੰ ਐਕਟਰ ਸਮਝਦੇ ਹਾਂ, ਸਟਾਰਸ ਨੂੰ ਸਟਾਰ ਸਮਝਦੇ ਹਾਂ, ਪਰ ਜਦੋਂ ਸਟੇਜ ਆਰਟਿਸਟਾਂ ਦੀ ਗੱਲ ਆਉਂਦੀ ਹੈ, ਅਸੀਂ ਉਹਨਾਂ ਨੂੰ ਆਰਟਿਸਟ ਵਾਲਾ ਦਰਜਾ ਨਹੀਂ ਦਿੰਦੇ। ਇਹ ਗਲਤ ਗੱਲ ਹੈ। ਸੋ ਮੈਨੂੰ ਲੱਗਦਾ ਹੈ ਕਿ ਜੇ ਕੋਈ ਬੰਦਾ ਸਟੇਜ 'ਤੇ ਕੋਈ ਵੀ ਕਲਾ ਪ੍ਰੈਜ਼ੈਂਟ ਕਰ ਰਿਹਾ, ਭਾਵੇਂ ਉਹ ਡਾਂਸ ਹੈ, ਉਹ ਐਂਕਰਿੰਗ ਹੈ, ਉਹ ਸ਼ਾਇਰੀ ਹੈ, ਉਹ ਪੇਂਟਿੰਗ ਹੈ, ਉਹ ਮਤਲਬ ਮੈਂ ਤਾਂ ਕਹਿੰਦਾ ਹੁੰਦਾ ਕਿ ਯਾਰ ਮੇਰੇ ਨਾਲ ਜਿਹੜੇ ਮੇਰੇ ਮਿਊਜ਼ੀਸ਼ੀਅਨਸ ਨੇ, ਮੈਂ ਤਾਂ ਉਹਨਾਂ ਨੂੰ ਵੀ ਆਰਟਿਸਟ ਸਮਝਦਾ।
ਬਿਲਕੁਲ।
ਸੋ ਜਿਹੜਾ ਵੀ ਬੰਦਾ ਮੈਨੂੰ ਲੱਗਦਾ ਹੈ ਕਿ ਸਟੇਜ 'ਤੇ ਚੜ੍ਹ ਗਿਆ ਅਤੇ ਉਹ ਕੋਈ ਵੀ ਕਲਾ ਪ੍ਰਸਤੁਤ ਕਰ ਰਿਹਾ, ਤਾਂ ਉਹਨੂੰ ਉਹਦਾ ਬਣਦੀ ਇੱਜ਼ਤ ਮਿਲਣੀ ਚਾਹੀਦੀ ਹੈ।
ਵਾਕਈ
ਔਰ ਮੈਨੂੰ ਲੱਗਦਾ ਕਿ ਅਸੀਂ ਸਾਰੇ ਜਿਵੇਂ ਕੰਮਾਂ ਨੂੰ ਇੱਜ਼ਤ ਦਿੰਦੇ ਹਾਂ ਕਿ ਹਰ ਤਰ੍ਹਾਂ ਦਾ ਕੰਮ ਹੈ, ਔਰ ਉਹ ਕੰਮ 'ਚ ਕੰਮ ਦੇ ਪੈਸੇ ਨਾਲ ਤਾਂ ਅਸੀਂ ਜੁੜੇ ਹੋਏ ਹਾਂ, ਪਰ ਅਸੀਂ ਇੱਕ ਇੱਜ਼ਤ ਅਲੱਗ ਤੋਂ ਚਾਹੁੰਦੇ ਹਾਂ।
ਮਤਲਬ ਉਹ ਆਰਟਿਸਟ ਦੀ ਮੈਨੂੰ ਲੱਗਦਾ ਭੁੱਖ ਵੀ ਹੁੰਦੀ ਆ।
ਹਾਂ, ਸੋ ਅਸੀਂ ਜਿਵੇਂ ਜਿਵੇਂ ਕਹਿ ਲਈਏ ਕਿ ਉਹਦੇ 'ਚ ਆਪਾਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ।
ਸੁਸਾਇਟੀ ਦਾ ਤਾਣਾ ਬਾਣਾ ਇਦਾਂ। Maahi, ਸੌਰੀ, Maahi ਤੋਂ ਵੀ ਸੇਮ ਟੇਕ ਮੈਂ ਲਵਾਂਗਾ ਵੀ ਤੁਹਾਨੂੰ ਲੱਗਦਾ ਬੀਇੰਗ ਅ ਗਰਲ ਵੀ,
ਤੁਹਾਨੂੰ ਲੱਗਦਾ ਇੰਨਾ ਸੋਹਣਾ ਮੈਂ ਬੋਲ ਦੂੰਗੀ?
ਮੈਨੂੰ ਲੱਗਦਾ ਤੁਸੀਂ ਦੇਖੋ ਹਰ ਕੋਈ ਸੋਹਣਾ ਬੋਲਦਾ, ਮੈਨੂੰ ਲੱਗਦਾ ਉਹ ਦਿਨ ਲੱਦੇ ਗਏ, ਮਤਲਬ ਜਦੋਂ ਸਾਨੂੰ ਲੱਗਦਾ ਹੁੰਦਾ ਸੀ ਵੀ ਆਲ ਇੰਡੀਆ ਰੇਡੀਓ ਵਾਲਾ ਹੀ ਸੋਹਣਾ ਬੋਲ ਸਕਦਾ, ਹੁਣ ਤਾਂ ਹਰ ਕਿਸੇ ਦੀ ਆਵਾਜ਼ ਪਿਆਰੀ ਹੈ, ਕੁਦਰਤ ਨੇ ਬਖਸ਼ਿਆ ਬਹੁਤ ਆ।
ਇੰਨਾ ਸੋਹਣਾ ਨਹੀਂ ਮੇਰੇ ਤੋਂ ਬੋਲਿਆ ਜਾਣਾ। ਨਹੀਂ ਨਹੀਂ, ਆਵਾਜ਼ ਪਿਆਰੀ ਨਹੀਂ, ਬਰੀਫ ਜਿਸ ਹਾਂ
ਐਕਸਪਲੇਨੇਸ਼ਨ।
ਐਕਚੁਅਲੀ Maahi ਵੀ ਅਸੀਂ ਇਕੱਠੇ ਹੀ, ਸਾਡਾ ਥਾਟ ਹੈ।
ਉਹਨਾਂ ਨੇ
ਅੱਛਾ ਚਲੋ ਜੁਆਇੰਟ ਥਾਟ ਲੈ ਲੈਂਦੇ ਹਾਂ, ਠੀਕ ਹੈ ਜੀ, ਜੁਆਇੰਟ ਸਰਕਾਰ।
ਹਾਂ ਬਿਲਕੁਲ, ਜੁਆਇੰਟ ਥਾਟ।
ਅੱਛਾ ਚਲੋ ਸ਼ੇਰ ਸ਼ਾਇਰ ਤਾਂ ਬਣ ਹੀ ਸਕਦੇ ਹੋ ਨਾ, ਸਾਡੀ ਆਡੀਅੰਸ ਦੇ ਲਈ ਥੋੜਾ ਜਿਹਾ ਇੱਕੋ ਸ਼ੇਰ।
ਅੱਜ ਸ਼ੇਰ ਨਵਾਂ ਸੁਣਨਾ ਯਾਰ।
ਯਾਰ ਕੀ ਕਰਾਂ ਹੁਣ, ਉਹ ਕਹਿੰਦੇ ਹੀ ਇਹੀ ਹੈ ਵੀ ਉਹੀ ਸੁਣਾਓ ਚਾਲ।
ਨਹੀਂ ਨਹੀਂ ਨਹੀਂ, ਉਹ ਨਹੀਂ, ਕੋਈ ਨਹੀਂ ਕਹਿ ਰਿਹਾ ਇੱਥੇ ਕੋਈ।
ਨਹੀਂ, ਇੱਥੇ ਨਹੀਂ ਬੋਲਾਂਗੀ।
ਨਹੀਂ, ਸਾਨੂੰ ਤਾਂ ਚਾਹ ਵਾਲਾ ਵੀ ਪਸੰਦ ਆ।
ਨਹੀਂ, ਹਾਂ, ਉਹ ਸਭ ਨਹੀਂ,
ਨਹੀਂ ਨਹੀਂ ਨਹੀਂ, ਚਾਹ ਵਾਲਾ ਬਹੁਤ ਹੋ ਗਿਆ, ਹੁਣ ਨਵਾਂ ਸੁਣਾਓ ਯਾਰ ਕੁਛ।
ਇਹ ਮੈਂ ਆਪਣੀ ਫਿਲਮ ਦਾ ਹੀ ਸੁਣਾ,
ਠੀਕ ਹੈ ਜੀ,
ਮੈਂ ਆਪਣੀ ਫਿਲਮ ਵਾਲਾ ਵੀ ਬੋਲਤਾ, ਕੁਛ ਨਵਾਂ ਨਹੀਂ ਯਾਦ।
ਆਪਣਾ ਫਿਲਮ ਵਾਲਾ ਹੀ ਬੋਲੂੰਗੀ,
ਤੁਹਾਨੂੰ ਮੈਂ ਕਿਹਾ ਬਾਅਦ ਵਿੱਚ ਸੁਣਾਇਆ ਜਾ ਸਕਦਾ।
ਆਪਣੀ ਫਿਲਮ ਵਾਲਾ ਹੀ ਬੋਲਾਂਗੀ।
ਹਾਂਜੀ ਹਾਂ, ਜਿਹੜਾ ਮਰਜ਼ੀ ਤੁਹਾਨੂੰ, ਜਿਹੜਾ ਦੋਨਾਂ ਨੂੰ ਚੰਗਾ ਲੱਗਦਾ ਹੋਵੇ।
ਸਾਡਾ ਭਾਵੇਂ ਕੱਖ ਨਾ ਰੱਖ, ਪਰ ਆਪਣੇ ਤੋਂ ਵੱਖ ਨਾ ਰੱਖ, ਦਿਲ ਦੇਣਾ ਸੀ ਦੇ ਛੱਡਿਆ ਏ, ਤੇਰੀ ਮਰਜ਼ੀ ਰੱਖ ਨਾ ਰੱਖ।
ਵਾਹ ਜੀ ਵਾਹ, ਬੁਸ਼ਰਾ ਖਾਨ ਕਮਾਲ ਹੈ, ਕਮਾਲ ਹੈ, she is the epitome. ਅੱਛਾ, ਬੁਸ਼ਰਾ ਖਾਨ ਦੀ ਕਿਹੜੀ ਚੀਜ਼ ਪਸੰਦ ਹੈ? ਮਤਲਬ ਬੰਦਾ ਮਰ ਵੀ ਸਕਦਾ।
ਸਿੰਪਲੀਸਿਟੀ। ਤੁਸੀਂ ਕਿਹਾ ਕਿਹੜੀ ਚੀਜ਼ ਪਸੰਦ ਆ?
ਹਾਂ ਹਾਂ ਹਾਂ
ਸਿੰਪਲੀਸਿਟੀ। ਉਹ ਇਦਾਂ ਹੀ, ਮਤਲਬ ਉਹਨਾਂ ਨੇ ਕੰਘੀ ਵੀ ਨਹੀਂ ਕੀਤੀ ਹੁੰਦੀ ਕਈ ਵਾਰ, ਤੇ ਇਦਾਂ ਹੀ ਉਹ ਬੈਠ ਜਾਂਦੇ ਆ, ਕੋਈ ਮੇਕਅਪ ਨਹੀਂ ਕਰਦੇ, ਕੋਈ ਕੁਛ ਨਹੀਂ, ਈਵਨ ਕਈ ਵਾਰ ਲਿੱਪਰ ਵੀ ਨਹੀਂ ਲੱਗਿਆ ਹੁੰਦਾ ਉਹਨਾਂ ਦੇ, ਕੰਨਾਂ 'ਚ ਵੀ ਕੁਛ ਨਹੀਂ ਪਾਇਆ ਹੁੰਦਾ, ਕੰਨਾਂ 'ਚ ਵੀ ਕੁਛ ਨਹੀਂ ਪਾਇਆ ਹੁੰਦਾ।
ਹਾਂ, ਮੈਂ ਬੜੇ ਮੁਸ਼ਾਇਰਿਆਂ 'ਚ ਵੇਖਿਆ ਉਹਨਾਂ ਨੂੰ।
ਨਹੀਂ ਤਾਂ ਕਾਫੀ ਵੱਡੇ ਨੇ ਉਹ ਏਅਰਿੰਗਸ ਤਾਂ ਪਾ ਹੀ ਸਕਦੇ। ਮੈਨੂੰ ਬਾਕਮਾਲ ਲੱਗਦਾ ਜਿੱਦਾਂ ਦੇ ਉਹ ਸ਼ਬਦ ਬੋਲਦੇ ਆ ਤੇ ਜਿੱਦਾਂ ਦੀ ਉਹ ਪਰਸਨੈਲਿਟੀ ਨੇ, ਪੂਰਾ ਇੱਦਾਂ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਟੁੱਟਿਆ ਹੋਇਆ ਬੰਦਾ, ਤਾਂ ਉਹਨਾਂ ਨੂੰ ਹੋਰ ਦਿਲ ਕਰਦਾ ਸੁਣਨ ਦਾ ਜਦੋਂ ਉਹ ਇੱਦਾਂ ਬੈਠ ਕੇ ਬੋਲਦੇ ਆ। ਉਹਨਾਂ ਦੀ ਸਿੰਪਲੀਸਿਟੀ ਬਹੁਤ ਪਸੰਦ ਹੈ।
ਅੱਛਾ, ਤੁਹਾਨੂੰ ਸ਼ਾਇਰੀ ਪਸੰਦ ਹੈ ਵੈਸੇ? ਸੁਣਾਉਂਦੇ ਤੇ ਮੈਮ ਸੁਣਾਉਂਦੇ ਫਿਰ ਤੁਹਾਨੂੰ ਉੱਥੇ ਸੈੱਟ ਤੇ ਸੁਣਾਉਂਦੇ ਹੁੰਦੇ?
ਹੁਣ ਮੈਨੂੰ ਪਸੰਦ ਹੈ ਸ਼ਾਇਰੀ। ਸੈੱਟ ਤੇ ਕਿੱਥੇ ਸੁਣਾਉਂਦੇ ਆ ਯਾਰ ਸ਼ਾਇਰੀ ਉਹ।
ਸਕੇਡਿਊਲ ਵੱਖਰਾ ਵੱਖਰਾ ਸੀ ਜਾਂ ਨਾਲ ਸ਼ੂਟ ਕੀਤਾ ਤੁਸੀਂ ਨਾ ਵਾਹਵਾ ਹੀ ਸ਼ੂਟ ਕੀਤਾ?
ਬਸ ਸਾਡਾ ਲੜਾਈਆਂ ਵਾਲਾ ਸ਼ਡਿਊਲ ਸੀ,
ਅੱਛਾ,
ਸ਼ਾਇਰਾਨਾ ਮਾਹੌਲ ਵਾਲੀ ਫਿਲਮ ਨਹੀਂ ਗਈ ਇਹ।
ਲੜਾਈ ਲੜਾਈ 'ਚ ਹੀ।
ਸ਼ਾਇਰ।
ਹਾਂ, ਲੜਾਈ ਹੈ।
ਉਹ ਤਾਂ ਐ ਨਹੀਂ ਸੀ ਇਰਸ਼ਾਦ ਪੇਸ਼ ਕਰੋ, ਐਦਾਂ ਨਹੀਂ ਸੀ, ਉਹਦਾ ਖੜ ਜਾ।
ਹਾਂ, ਨਹੀਂ ਨਹੀਂ, ਇਹ ਤਾਂ ਤੁਸੀਂ ਡੰਡਾ ਲੈ ਕੇ ਇੱਕ ਦੂਜੇ ਦੇ ਪਿੱਛੇ ਭੱਜ ਰਹੇ ਹੋ ਬਸ।
ਅੱਛਾ, ਵਾਕਈ ਮਤਲਬ ਸਾਡਾ ਪੰਜਾਬ ਵਾਲਾ ਰੋਮਾਂਸ ਵੀ ਇਦਾਂ ਦਾ ਹੀ ਹੁੰਦਾ ਨਾ, ਇੱਕ ਦੂਸਰੇ ਦੇ ਮਗਰ ਡੰਡਾ ਲੈ ਕੇ, ਥੋੜੇ ਅੜਬ ਜਿਹੇ ਵਾਲੇ। ਸਾਡੇ ਮੰਮੀ ਡੈਡੀ ਵੀ ਆਏ, ਉਹ ਸਾਰੀ ਉਮਰ ਲੜਦੇ ਰਹਿਣਗੇ। ਮੇਰੇ ਤਾਂ ਘਰ ਦੇ ਜਦੋਂ ਕਿਤੇ ਕਿਸੇ ਦੇ ਭੋਗ ਤੇ ਜਾਂਦੇ ਆ ਨਾ, ਉੱਥੇ ਕਿਸੇ ਦੇ ਸੂਟ ਨੂੰ ਲੈ ਕੇ ਉਹਨਾਂ ਦੀ ਬਹਿਸ ਹੁੰਦੀ ਰਹਿੰਦੀ, ਉਹ ਸਾਰਾ ਸਾਰਾ ਦਿਨ ਹੁੰਦੀ ਰਹਿੰਦੀ ਆ। ਤੇ ਮੈਨੂੰ ਤੁਹਾਨੂੰ ਲੱਗਦਾ ਵੀ ਇਹ ਸਟਾਈਲ ਆਫ ਰੋਮਾਂਸ ਆ ਸਾਡੇ?
ਯਾਰ ਮੈਨੂੰ ਤਾਂ ਅਕਸਰ ਲੱਗਦਾ, ਮੈਂ ਕਈ ਵਾਰੀ ਸੋਚਦਾ ਹੁੰਦਾ ਮੇਰੇ ਪਿੰਡ ਨੂੰ, ਮੈਂ ਹਮੇਸ਼ਾ ਜੇ ਮੈਂ ਕੁਝ ਵੀ ਇਮੈਜਿਨ ਕਰਨਾ ਹੋਵੇ, ਕੋਈ ਗੱਲ ਦਾ ਤੱਤ ਕੱਢਣਾ ਹੋਵੇ, ਤਾਂ ਮੈਂ ਆਪਦੇ ਪਿੰਡ ਤੋਂ ਸ਼ੁਰੂ ਕਰਦਾ। ਤੇ ਮੈਨੂੰ ਐ ਲੱਗਦਾ ਕਿ ਯਾਰ ਮੇਰੇ ਪਿੰਡ 'ਚ ਤਾਂ ਬਹੁਤ ਸਾਰੇ ਐਸੇ ਅੱਜ ਵੀ ਲੋਕ ਹੈਗੇ ਨੇ ਜਿਨ੍ਹਾਂ ਨੂੰ ਸਾਰੇ ਚਾਚੇ ਤਾਏ ਹੁੰਦੇ ਆ ਪਿੰਡ 'ਚ, ਆਪਦੇ ਹੀ ਹੁੰਦੇ।
ਸਹੀ ਹੈ।
ਤੇ ਮੈਨੂੰ ਨੀ ਲੱਗਦਾ ਕਿ ਮੇਰੇ ਤਾਏ ਨੇ ਮੇਰੀ ਤਾਈ ਨੂੰ ਕਦੀ ਆਈ ਲਵ you ਕਿਹਾ ਹੋਣਾ।
ਉਹਨਾਂ ਦਾ ਇਜ਼ਹਾਰ ਬਸ ਇੰਨਾ, ਮਤਲਬ ਉਹਨਾਂ ਦਾ ਇਜ਼ਹਾਰ ਵੀ ਅਲੱਗ ਤਰ੍ਹਾਂ ਹੀ ਹੈ, ਹਨਾ। ਸੋ ਸਾਡਾ ਪਿੰਡਾਂ ਦਾ ਪਿਆਰ ਬਾਹਲਾ, ਪਿਆਰ ਵੀ ਬਾਹਲਾ ਭੋਲਾ ਹੈ।
ਤੇ ਉਹ ਇਹਦੇ 'ਚ ਹੀ ਖੁਸ਼ ਨੇ, ਹੈ ਨਾ, ਮਤਲਬ ਲੇਡੀਜ਼ ਵੀ ਇਹਦੇ 'ਚ ਹੀ ਖੁਸ਼ ਹੈ,
ਮੈਨੂੰ
ਹਾਂ, ਵਾਕਿਆ ਵਾਕਿਆ
ਫਿਰ ਨਹੀਂ ਕਹਿੰਦੀਆਂ ਤਾਂ ਨਾ ਹੀ ਸਹੀ।
ਲੱਗਦਾ ਕਿ ਸਾਡੇ ਮਤਲਬ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਉਹਨਾਂ ਨੇ ਜੇ ਖੁਸ਼ੀ ਜ਼ਾਹਿਰ ਕਰਨੀ ਹੈ ਤਾਂ ਸ਼ਾਇਦ ਕੜਾਹ ਪ੍ਰਸ਼ਾਦ ਸਾਡੇ ਘਰ 'ਚ ਬਹੁਤ ਪਸੰਦ ਹੈ, ਤਾਂ ਜਿੱਦਣ ਤਾਈ ਨੇ ਖੁਸ਼ੀ ਜ਼ਾਹਿਰ ਕਰਨੀ ਤਾਂ ਉਦੋਂ ਕੜਾਹ ਪ੍ਰਸ਼ਾਦ ਬਣ ਜਾਊਗਾ।
ਤਾਇਲੀ ਹੈ ਨਾ, ਮਤਲਬ ਬਹੁਤ ਸੋਹਣੀ ਚੀਜ਼ ਆ ਵੈਸੇ ਜੇ ਹੱਲੇ ਵੀ ਹੁੰਦਾ ਤਾਂ।
ਹਾਂ,
ਮੈਨੂੰ ਲੱਗਦਾ ਹੁਣ ਤਾਂ ਅਸੀਂ ਬਹੁਤ ਮਾਡਰਨ ਚੱਕੇ ਗਏ ਅਸੀਂ ਵੀ ਹੁਣ। ਅੱਛਾ, ਫਿਲਮ ਤੁਹਾਡੀ ਜਿਹੜੀ ਆ ਬਹੁਤ ਸੋਹਣੀ ਲਵ ਸਟੋਰੀ ਆ, ਪਰ ਲਵ ਸਟੋਰੀ ਜਦੋਂ ਆਪਾਂ ਕਰਦੇ ਆ ਵੀ ਹੁਣ ਦੋ ਕਰੈਕਟਰ ਆ ਅੱਜ ਕੱਲ੍ਹ, ਵੈਸੇ ਵੀ ਪਿੱਛੇ ਜੇ ਹੁਣ ਬਿੱਗ ਬੌਸ ਆਇਆ ਤੇ ਉਸ ਤੋਂ ਬਾਅਦ ਉਹ ਦੋ ਬੀਬੀਆਂ ਵਾਲਾ ਕੰਮ ਵੱਧ ਗਿਆ, ਪੰਜਾਬ 'ਚ ਵੀ ਇੱਕ ਬੰਦਾ ਨਿਕਲ ਆਇਆ ਜਿਹਦੀਆਂ ਦੋ ਘਰ ਵਾਲੀਆਂ ਹੈਗੀਆਂ। ਆਹ ਕਨਸੈਪਟ ਦੋ ਘਰ ਵਾਲੀਆਂ ਦਾ ਜੇ ਪੁੱਛਾਂ ਕਿੱਦਾਂ ਦਾ ਲੱਗਦਾ ਵੀ ਕੀ ਕੀ ਹੈ ਇਹ?
ਇਸ ਬਾਰੇ ਤਾਂ ਨਹੀਂ ਮੈਂ ਕੋਈ ਕਮੈਂਟ ਕਰਨਾ ਚਾਹੂੰਗਾ,
ਨੋ ਕਮੈਂਟਸ
ਹਾਂ,
ਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਹਾਂ, ਸਾਡੀ ਫਿਲਮ ਇਸ ਥਾਟ ਦੇ ਆਸ-ਪਾਸ ਹੈ ਕਿ ਬੰਦਾ ਦੋ ਕੁੜੀਆਂ 'ਚ ਕਹਿ ਲਓ ਜਾਂ ਮੇਬੀ ਉਹ ਘਰ ਵਾਲੀਆਂ ਹੋਣ ਫਿਲਮ 'ਚ, ਕੁਛ ਵੀ ਹੋ ਸਕਦਾ,
ਜੀ। ਹਾਂ,
ਖੁਸ਼ ਵੀ ਹੋ ਸਕਦਾ।
ਤਾਂ ਬਸ ਉਹ ਫਸਿਆ ਜ਼ਰੂਰ ਹੋਇਆ ਦੋਨਾਂ 'ਚ।
ਸਹੀ ਹੈ।
ਤੇ ਮੈਨੂੰ ਤਾਂ ਫਿਲਮ ਦੇ ਵਿੱਚ ਦੋ ਹੀਰੋਇਨਾਂ ਨੂੰ ਐਜ਼ ਅ ਪ੍ਰੋਡਿਊਸਰ ਮੈਨੂੰ ਹੁੰਦਾ ਸੀ ਕਿਤੇ ਉਹਨੂੰ ਨਾ ਕੁਛ ਬੁਰਾ ਲੱਗ ਜਾਏ ਕਿਤੇ ਉਹਨੂੰ। ਸੋ I can imagine ਕਿ ਸੱਚੀ ਮੁੱਚੀ ਜੇ ਬੰਦੇ ਦੀਆਂ ਦੋ ਬੀਵੀਆਂ ਹੋਣ ਤੇ ਯਾਰ ਉਹ ਧੰਨ ਆ, ਉਹ ਮੱਥਾ ਟੇਕ ਦੋ ਬੰਦੇ ਨੂੰ।
ਹਾਂ, ਅੱਛਾ, ਐਕਟਰ ਐਕਟਰਸ ਵੀ ਨਹੀਂ ਸਾਂਭ ਹੁੰਦੇ ਨਾ, ਮਤਲਬ ਜੇ ਐਕਚੁਅਲ ਲਾਈਫ 'ਚ।
ਨਹੀਂ, ਐਕਚੁਅਲੀ ਉਹੀ ਮੈਂ ਪਹਿਲਾਂ ਵੀ ਕਿਹਾ ਨਾ ਕਿ ਹਰ ਕਲਾਕਾਰ ਨੂੰ ਇੱਕ ਚੀਜ਼ ਸਭ ਤੋਂ ਪਹਿਲਾਂ ਚਾਹੀਦੀ ਹੁੰਦੀ ਹੈ, ਔਰ ਕਲਾਕਾਰ ਬਹੁਤ ਇਮੋਸ਼ਨਲ ਹੁੰਦੇ ਆ। ਕਲਾਕਾਰ ਨੂੰ ਤੁਸੀਂ ਜੇ ਕਲਾਕਾਰ ਤੁਹਾਡੇ ਰੂਮ 'ਚ ਐਂਟਰ ਕੀਤਾ, ਜੇ ਤੁਸੀਂ ਸਮਾਈਲ ਨਹੀਂ ਕੀਤੀ, ਸ਼ਾਇਦ ਤੁਸੀਂ ਕਿਸੇ ਹੋਰ ਖਿਆਲ 'ਚ, ਤਾਂ ਕਲਾਕਾਰ ਨੂੰ ਉਹ ਵੀ ਚੁੱਭਦਾ।
ਅੱਛਾ,
ਸੋ ਮੈਨੂੰ ਇਹ ਲੱਗਦਾ ਕਿ ਉਹ ਰਿਸਪੈਕਟ ਬਣਾ ਕੇ ਰੱਖਣੀ ਕਿ ਕਿਸੇ ਨੂੰ, ਉਹ ਤਾਂ ਸਾਰਿਆਂ ਦੀ ਡਿਊਟੀ ਹੈ, ਸਾਡੀ ਸਾਰਿਆਂ ਦੀ ਮੋਰਲ ਡਿਊਟੀ ਹੈ, ਬਟ ਆਫ ਕੋਰਸ ਇਹ ਤਾਂ ਜ਼ਰੂਰੀ ਹੈ ਸਭ ਤੋਂ।
ਨਹੀਂ, ਰਿਸਪੈਕਟ ਤਾਂ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ।
ਮੈਨੂੰ ਤਾਂ ਲੱਗਦਾ ਕਿ ਇਸ ਤੋਂ ਜ਼ਰੂਰੀ ਕੁਝ ਵੀ ਨਹੀਂ।
ਅੱਛਾ, ਮੈਨੂੰ ਇਹ ਕਲਾਕਾਰਾਂ ਦੀਆਂ ਗੱਲਾਂ ਸੁਣ ਕੇ ਬੜਾ ਸੋਹਣਾ ਲੱਗਦਾ ਵੀ ਤੁਸੀਂ ਰਿਸਪੈਕਟ ਬਾਰੇ ਸੋਚਦੇ ਹੋ, ਕਿਉਂਕਿ ਕਈ ਵਾਰ ਤੁਸੀਂ ਤਾਂ ਬਾਉਂਸਰਾਂ ਨਾਲ ਘਿਰੇ ਹੁੰਦੇ, ਐ ਹੀ ਧੂੰਦੇ ਜਾਂਦੇ, ਪਤਾ ਹੀ ਨਹੀਂ ਲੱਗਦਾ ਕਿ ਹੁਣ ਕਿੱਥੇ ਨੂੰ ਇੱਥੇ ਗਿਆ।
<laughs> ਕੀ ਗੱਲ ਆ? ਨਹੀਂ, ਮੈਂ ਤਾਂ ਯਾਰ ਸੱਚੀ ਮੈਨੂੰ ਨਾ ਇਹ ਮੈਂ ਅੱਜ ਵੀ ਅਸੀਂ ਨਾ ਇੱਕ ਤੀਆਂ ਦੇ ਮੇਲੇ ਤੇ ਜਾ ਕੇ ਆਏ ਹਾਂ, ਜਿਹੜਾ ਸਾਡਾ ਮੇਨ ਮੁੰਡਾ ਹੈ ਗੁਰਦੀਪ ਵੀਰਾ, ਮੇਰੇ ਨਾਲ 6-7 ਸਾਲ ਤੋਂ ਹੈ, ਤਾਂ ਮੈਂ ਉਹਨੂੰ ਬੁਲਾਇਆ ਤੇ ਮੈਂ ਕਿਹਾ ਵੀ ਇੱਥੇ ਸਾਰੀਆਂ ਲੇਡੀਜ਼ ਨੇ
ਹਾਂ,
ਲੇਡੀਜ਼ ਨੇ,
ਤੇ ਤੂੰ ਸਲੀਕੇ ਨਾਲ ਸਾਰੇ ਮੁੰਡਿਆਂ ਨੂੰ ਕਹਿ ਦੇ ਕਿ ਇੱਥੇ ਸਲੀਕੇ ਨਾਲ ਪੇਸ਼ ਆਉਣਾ।
ਇਹ ਬਹੁਤ ਸੋਹਣੀ ਗੱਲ ਆ।
ਸੋ ਮੈਨੂੰ ਬਹੁਤ ਲੱਗਦਾ ਕਿ ਮੈਂ ਇਹ ਕਲਚਰ ਵਧੀਆ ਨਹੀਂ ਲੱਗਦਾ ਮੈਨੂੰ। ਮੈਨੂੰ ਲੱਗਦਾ ਕਿ ਤੁਸੀਂ, ਪਰ ਐਕਚੁਅਲੀ ਇਹ ਐਂ ਹੀ ਹੈ ਯਾਰ।
ਨਹੀਂ, ਐਕਚੁਅਲੀ ਕਰਾਊਡ ਕਈ ਵਾਰ ਬਹੁਤ ਹੁੰਦਾ, ਫਿਰ ਤਾਂ ਮੈਨੇਜ ਕਰਨਾ ਵੀ ਔਖਾ ਹੋ ਜਾਂਦਾ।
ਬਿਲਕੁਲ।
ਅੱਛਾ ਚਲੋ, ਮਾਹੀ, ਤੁਹਾਡੇ ਲਈ ਪਿਆਰ ਕੀ ਆ, ਰੋਜ਼ ਕੀ ਆ, ਰੋਜ਼ੀ ਕੀ ਆ ਤੇ ਗੁਲਾਬ ਕੀ ਆ? ਤਿੰਨਾਂ 'ਚ ਮਤਲਬ ਪਿਆਰ ਦੀ ਡੈਫੀਨੇਸ਼ਨ ਇਸ ਕੰਟੈਕਸਟ 'ਚ ਦੇਣੀ ਹੋਵੇ, ਮੈਂ ਥੋੜਾ ਪੀਆਰ ਕਨਸੈਪਟ ਨਾਲ ਦੇਖਣਾ।
ਇਹ ਸਵਾਲ ਤਾਂ ਨਹੀਂ ਕਿਸੇ ਨੇ ਪੁੱਛਿਆ ਯਾਰ, ਇਹ ਨਵਾਂ ਸਵਾਲ ਹੈ।
ਪਹਿਲਾਂ ਤੁਸੀਂ ਜਵਾਬ ਦਿਓ।
ਕਿਉਂ ਪੁੱਛਿਆ ਤੁਹਾਨੂੰ ਹੈ?
ਹਾਂ, ਨਹੀਂ ਐ ਨਹੀਂ ਹੈਗਾ। ਦੇਖੋ, ਮੱਝ ਵਾਲੇ ਤਾਂ ਪਹਿਲਾਂ ਖੜ ਜਾਂਦੇ ਯਾਰ, ਤੁਸੀਂ ਪਿੱਛੇ ਰਹਿ ਰਹੇ ਹੋ, ਐਡਾ ਕਿਹੜੀ ਗੱਲ ਆ?
ਨਹੀਂ ਵੀ
ਨਹੀਂ,
ਹੁਣ ਨਹੀਂ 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 ਨਹੀਂ, ਕਰੈਕਟਰ ਬਾਰੇ ਨਹੀਂ ਪੁੱਛਿਆ ਸੀ।
ਮੈਂ ਆਪਣੇ ਕਰੈਕਟਰ ਬਾਰੇ ਦੱਸਾਂ ਜਾਂ ਮੈਂ ਪਿਆਰ ਬਾਰੇ ਬੋਲਾਂ?
ਜਨਰਲ।
ਤੁਹਾਡਾ ਪਿਆਰ ਬਾਰੇ ਕੀ ਟੇਕ ਹੈ, ਰੋਜ਼ ਬਾਰੇ ਕੀ ਟੇਕ ਹੈ, ਰੋਜ਼ੀ ਬਾਰੇ ਤੇ ਗੁਲਾਬ ਬਾਰੇ।
ਹਾਂ,
ਚਲੋ ਗੁਲਾਬ ਬਾਰੇ ਤੁਸੀਂ ਭਾਵੇਂ ਨਾ ਵੀ ਦੱਸਿਓ, ਕੋਈ ਚੱਕਰ ਨਹੀਂ।
ਨਹੀਂ, ਕਿਉਂ ਇਹ ਗੁਲਾਬ ਬਹੁਤ ਸਿੰਸੀਅਰ ਮੁੰਡਾ ਹੈ ਪਿੰਡ ਦਾ।
ਪਹਿਲਾਂ ਪਿਆਰ ਬਾਰੇ।
ਗੁਲਾਬ, ਨਾਟ ਗੁਰਨਾਮ।
ਠੀਕ ਹੈ,
ਗੁਲਾਬ ਬਹੁਤ ਸਿੰਸੀਅਰ ਮੁੰਡਾ ਹੈ।
ਯਾਰ ਮੈਂ ਸਿੰਸੀਅਰ ਨਹੀਂ ਆ।
ਮੈਂ ਗੁਲਾਬ ਬਾਰੇ ਦੱਸਣਾ, ਨਾਟ ਗੁਰਨਾਮ ਬਾਰੇ ਨਹੀਂ।
ਹਾਂ,
ਠੀਕ ਹੈ।
ਗੁਲਾਬ ਬਹੁਤ ਸਿੰਸੀਅਰ ਮੁੰਡਾ ਹੈ, ਉਹਨੂੰ ਆਪਣੇ ਘਰ ਦੀ ਬਹੁਤ ਇੱਜ਼ਤ ਦਾ ਖਿਆਲ ਹੈ, ਜਿੱਦਾਂ ਵੀ ਅੰਦਰ ਕੋਈ ਨਾ ਦੇਖੇ, ਅੱਛਾ ਤੂੰ ਇੱਥੇ ਕੀ ਕਰਦੀ ਹੈ, ਚਲੋ ਇਹ ਕੰਮ ਅੰਦਰ ਜਾ ਕੇ ਕਰੋ, ਹੈ ਨਾ, ਜੋ ਵੀ ਹੈ, ਵਾਟ ਐਵਰ।
ਸਟੋਰੀ ਨਹੀਂ ਦੱਸਣੀ,
ਪ੍ਰੋਡਿਊਸਰ ਬੋਲ ਰਿਹਾ, ਪ੍ਰੋਡਿਊਸਰ ਅੰਦਰਲਾ।
ਪ੍ਰੋਡਿਊਸਰ ਬਣ ਗਏ। ਤੇ ਇਹ ਚੀਜ਼ਾਂ ਦਾ ਉਹਨੂੰ ਬਹੁਤ ਖਿਆਲ ਹੈ, ਹੈ ਨਾ। ਤੇ ਦੋਸਤੀ ਵੀ ਵਧੀਆ ਨਿਭਾਉਂਦਾ ਉਹ। ਤੇ ਦੂਜਾ ਉਹਨੂੰ ਪਿਆਰ ਹੋ ਜਾਂਦਾ ਕਿਸੇ ਕੁੜੀ ਨਾਲ, ਪਰ ਫਿਰ ਵੀ ਉਹ ਇਹ ਕਸ਼ਮਕਸ਼ 'ਚ ਹੁੰਦਾ ਵੀ ਉਹਨੂੰ ਪਿਆਰ ਹੋਇਆ ਹੈ ਕਿ ਨਹੀਂ ਹੋਇਆ। ਭੋਲਾ ਹੈ ਨਾ ਵਿਚਾਰਾ, ਐਂਡ ਤੇ ਜਾ ਕੇ ਪਤਾ ਲੱਗਦਾ।
ਅੱਛਾ,
ਔਰ ਉਹ ਜਿਹੜਾ ਐਂਡ ਤੇ ਤੁਸੀਂ ਡਾਇਲੋਗ ਬੋਲਿਆ ਨਾ
ਪਲੀਜ਼ ਚੁੱਪ ਕਰ ਜਾ।
ਸਾਰੀ ਸਟੋਰੀ। ਅੱਛਾ, ਪਿਆਰ ਕੀ ਆ ਤੁਹਾਡੇ ਲਈ? ਮੈਂ ਆਪਾਂ ਕਨਸੈਪਟ ਹੀ ਚੇਂਜ ਕਰਨਾ।
ਯਾਰ, ਜਿਹੜਾ ਡਾਇਲੋਗ ਬੋਲਿਆ ਨਾ, ਉੱਥੇ ਹੀ ਜ਼ਿਆਦਾ ਮਤਲਬ ਮੈਨੂੰ ਤਰਸ ਆਇਆ ਵੀ ਯਾਰ ਇੰਨਾ ਉਹ ਗੁਲਾਬ ਹੀ ਕਰ ਸਕਦਾ ਸੀ।
ਅੱਛਾ, ਚਲੋ ਡਾਇਲੌਗ ਦੇਖਣ ਦੇ ਲਈ ਤੁਹਾਨੂੰ ਫਿਲਮ ਦੇਖਣੀ ਪੈਣੀ ਆ।
ਹਾਂ,
ਬਾਕੀ ਡਾਇਲੌਗ ਸੰਗੀਨ ਆ।
ਬਹੁਤ ਬਹੁਤ ਹੀ ਜ਼ਿਆਦਾ ਭੋਲਾ ਡਾਇਲੋਗ ਹੈ। ਕੀ ਬੋਲਾਂ ਯਾਰ ਮੈਂ, ਮੰਮੀ ਵਾਲਾ ਹੈ ਨਾ।
ਅੱਛਾ, ਫਿਰ ਮਾਹੀ ਨੂੰ ਭੋਲੇ ਮੁੰਡੇ ਪਸੰਦ ਆ ਮਤਲਬ, ਹੈ ਨਾ?
ਬੋਲ ਹੀ ਦਾ ਡਾਇਲੌਗ ਵੀ।
ਯਾਰ ਗਾਇਜ਼, ਹੁਣ ਮੈਂ ਤੁਹਾਨੂੰ ਜਾਣ ਕੇ ਇਦਾਂ ਕਿਹਾ ਵੀ ਤੁਸੀਂ ਜਾ ਕੇ ਦੇਖੋ, ਜਾਣ ਕੇ ਨਹੀਂ ਕਿਹਾ ਵੈਸੇ, ਮੇਰੇ ਤੋਂ ਰੁਕਿਆ ਹੀ ਨਹੀਂ ਜਾ ਰਿਹਾ, ਕਿਤੇ ਬੋਲ ਹੀ ਨਾ ਦਵਾਂ।
ਸਹੀ ਹੈ,
ਓਕੇ ਚਲੋ, ਪਿਆਰ ਬਾਰੇ ਕੀ?
ਸਹੀ ਹੈ, ਸਹੀ ਹੈ। ਪਿਆਰ, ਪਿਆਰ, ਪਿਆਰ ਕੀ ਹੈ?
ਪਿਆਰ ਬਾਰੇ ਇਹ ਮੈਂ ਸੱਚੀ ਜਾਣਨਾ ਚਾਹੁੰਦਾ, ਮੈਂ ਵੀ ਜਾਣਨਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਪਿਆਰ ਕੀ ਹੈ?
ਵੈਸੇ ਮੈਂ ਬੜੇ ਤੁਹਾਡੇ ਪੋਡਕਾਸਟ ਸੁਣੇ ਆ, ਮੈਨੂੰ ਲੱਗਦਾ ਉਹ ਤੋਂ ਵੱਖਰਾ ਸ਼ਾਇਦ ਦੇਖਦੇ ਕੀ।
ਯਾਰ ਮੈਨੂੰ ਇਦਾਂ ਲੱਗਦਾ ਕਿ ਪਿਆਰ ਹੋ ਗਿਆ, ਇਦਾਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਇੱਕ ਦੂਜੇ ਨੂੰ ਬੰਨ੍ਹ ਕੇ ਰੱਖ ਲਓ ਵੀ ਤੂੰ ਇਦਾਂ ਨਹੀਂ ਕੀਤਾ, ਉੱਦਾਂ ਨਹੀਂ ਕੀਤਾ, ਹੈ ਨਾ। ਅੱਜ ਕੱਲ੍ਹ ਪਿਆਰ ਦਾ ਮਤਲਬ ਕੁਝ ਹੋਰ ਹੈ, ਮਤਲਬ ਜਿੱਦਾਂ ਅਸੀਂ ਦੌੜ 'ਚ ਲੱਗੇ ਹੋਏ ਹਾਂ, ਸਨੈਪਚੈਟ ਯੇ ਵੋ ਇੱਦਾਂ ਉੱਦਾਂ, ਲੋਕੇਸ਼ਨਾਂ, ਸਟਰੀਕਾਂ, ਮਿੰਟ 'ਤੇ ਅੱਡ ਹੋ ਜਾਣਾ, ਇੱਥੇ ਬੰਦਾ ਅੱਡ ਹੁੰਦਾ, ਉੱਥੇ ਬੰਦਾ ਦੂਜੇ ਨਾਲ ਸਟਰੀਕ ਜੋੜ ਲੈਂਦਾ। ਮਤਲਬ ਅੱਜ ਕੱਲ੍ਹ ਈਜ਼ੀ ਹੋ ਗਿਆ ਲੱਭਣਾ ਵੀ ਅਤੇ ਖੋਣਾ ਵੀ। ਇੱਧਰ 15 ਮਿੰਟ ਲੜਾਈ ਹੋਏ ਨਾ, ਅਤੇ ਮਤਲਬ ਜੇ ਲੜਾਈ ਹੋ ਗਈ, 5 ਮਿੰਟ 'ਚ ਬੰਦਾ ਸੋਚ ਲੈਂਦਾ ਇੱਕ ਦੂਜੇ ਬਾਰੇ ਵੀ ਅਸੀਂ ਹੁਣ ਨਹੀਂ ਰਹਿਣਾ, ਬਸ ਗੱਲ ਖਤਮ। ਈਗੋ ਬਹੁਤ ਹੈ ਲੋਕਾਂ 'ਚ ਵੀ ਉੱਦਾਂ ਦੱਸ ਰਹੀ ਹਾਂ ਮੈਂ।
ਨਹੀਂ ਨਹੀਂ, ਮੈਂ ਹੁਣ ਸੁਣ ਰਿਹਾ ਕਿ ਐਡਾ ਸੀਰੀਅਸ ਹੋ ਗਿਆ ਬੰਦਾ
ਨਹੀਂ, ਮੈਂ ਸੋਚਿਆ ਸਹੀ ਗੱਲ, ਮੈਂ
ਉਹ ਤੁਸੀਂ ਸੋਚ ਰਹੇ ਹੋਣੇ ਨਾ ਵੀ ਮੈਂ ਵੀ ਇੱਦਾਂ ਕਰਦਾ, ਮੈਂ ਵੀ
ਕਿ ਮੈਨੂੰ ਇਹ ਲੱਗਾ ਕਿ
ਨਾ ਨਾ ਨਾ,
ਇੱਦਾਂ
ਜਿਵੇਂ
ਨਾਟ ਐਟ ਆਲ।
ਕਰਦਾ, ਮੈਂ ਵੀ ਇੱਦਾਂ ਕਰਦਾ, ਹਾਂ ਯਾਰ ਮੈਂ ਵੀ ਇੱਦਾਂ ਕਰਦਾ।
ਮੈਂ ਤਾਂ ਬਹੁਤ ਓਲਡ ਸਕੂਲ ਹਾਂ, ਬਹੁਤ ਓਲਡ ਸਕੂਲ ਹਾਂ ਮੈਂ।
ਹਾਂਜੀ, ਪਿਆਰ ਇੱਦਾਂ ਹੀ ਹੋਣਾ ਚਾਹੀਦਾ ਕਿ ਤੁਸੀਂ ਆਜ਼ਾਦ ਰੱਖੋ ਆਪਣੇ ਸਾਥੀ ਨੂੰ,
ਹਾਂ, ਬੇਪਰਵਾਹ।
ਬੇਪਰਵਾਹ, ਬਸ।
ਠੀਕ ਹੈ। ਤੁਹਾਡੇ ਲਈ ਭਾਜੀ?
ਯਾਰ ਮੇਰੇ ਮਾਇਨੇ ਦਾ ਨਾ ਸੱਚੀ ਮੈਨੂੰ ਐ ਲੱਗਦਾ ਮੇਰੇ ਹਰ ਸਾਲ ਪਿਆਰ ਲਈ ਮਾਇਨੇ ਬਦਲ ਜਾਂਦੇ ਆ।
ਪਰ ਫਿਰ ਵੀ ਇੱਕ ਕੰਕਰੀਟ ਥਾਟ ਤਾਂ ਹੁੰਦੀ ਆ।
ਮੈਨੂੰ ਅੱਜ ਕੱਲ ਮੇਰਾ ਇਹ ਥਾਟ ਚੱਲ ਰਿਹਾ ਕਿ ਇਹ ਗੱਲ ਮੈਂ ਕਿਤੇ ਪੜ੍ਹੀ ਹੈ ਕਿ ਉਮਰ, ਹਾਂ, ਕਿ ਉਮਰ ਬੀਤ ਗਈ ਪਰ ਪਤਾ ਨਹੀਂ ਲੱਗਿਆ ਪਿਆਰ ਕੌਣ ਸੀ, ਜਦ ਤੱਕ ਪਤਾ ਲੱਗਿਆ ਮੈਂ ਉਹਨੂੰ ਖੋ ਚੁੱਕਿਆ ਸੀ।
ਅੱਜ ਕੱਲ੍ਹ ਥੋੜ੍ਹੀ ਨਹੀਂ ਪੜੀ।
ਸਹੀ ਹੈ। ਕਈ ਵਾਰ ਬਹੁਤ ਸਾਰੀਆਂ ਚੀਜ਼ਾਂ ਬਹੁਤ ਲੇਟਰ ਔਨ ਪਤਾ ਲੱਗਦੀਆਂ, ਲੇਟਰ ਔਨ ਸਟੇਜ। ਤੁਹਾਡੇ ਨਾਲ ਕਦੀ ਹੋਇਆ ਕਿਸੇ ਲੇਟਰ ਔਨ ਸਟੇਜ ਤੇ ਗਏ ਵੀ ਬਾਅਦ ਵਿੱਚ ਪਤਾ ਲੱਗਾ ਵੀ ਔਰ ਬੰਦਾ ਤਾਂ ਠੀਕ ਸੀਗਾ ਮੈਨੂੰ?
ਨਹੀਂ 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 ਨਹੀਂ,
Maahi ਨੇ ਕਿਸੇ ਨੂੰ ਖੋਇਆ ਨਹੀਂ।
ਇਹ ਤੇ ਹਰਦੇਵ Maahi ਨੰਗਲ ਮਿਲਾਂ ਦਾ ਬਹੁਤ ਸੁਣਦੇ ਰਹੇ, ਇਹਨਾਂ ਤੋਂ ਉਹ ਲੱਗਦਾ ਰਹਿੰਦਾ।
ਯਾਰ ਇਹ ਗਾਣੇ ਤਾਂ ਐ ਸੁਣਦੀ, ਸੱਚੀ ਮੈਨੂੰ ਐ ਲੱਗਦਾ ਇਹਦਾ ਪੱਕਾ ਦਿਲ ਟੁੱਟਿਆ ਹੋਇਆ, ਜਿਵੇਂ ਇਹਦੇ ਗਾਣੇ ਸੁਣਦੀ ਐ ਨਾ, ਓਏ ਹੋਏ ਹੋਏ, ਪਤਾ ਨਹੀਂ ਇਹ ਹੀ ਸੁਣ ਸਕਦੀ ਐ।
ਨਹੀਂ, ਦਿਲ ਟੁੱਟਿਆ ਵੈਸੇ ਕੋਈ ਇੱਕ ਅੱਧਾ
ਮੈਂ ਤਾਂ ਅੱਜ ਕੱਲ੍ਹ ਐ ਮੈਨੂੰ ਤਾਂ ਸੈਡ ਗਾਣਾ ਮੈਨੂੰ ਇੰਝ ਲੱਗਦਾ ਕਿ ਯਾਰ, ਪਰ ਇਹ ਵੀ ਮੈਨੂੰ ਲੱਗਦਾ ਕਿ ਜਿਹੜੇ ਸੈਡ ਗਾਣੇ ਸੁਣਦੇ ਨਾ ਉਹ ਸਿਰਫ ਸੈਡ ਇੰਜੋਏ ਕਰਦੇ ਆ, ਪਰ ਐਕਚੁਅਲੀ ਜਦੋਂ ਤੁਹਾਨੂੰ ਕੁਝ ਪੇਨ ਹੁੰਦੀ ਹੈ ਨਾ, ਤੁਸੀਂ ਸੈਡ ਗਾਣਾ ਫਿਰ ਸੁਣਿਆ ਨਹੀਂ ਜਾਂਦਾ।
ਸੈਡੈਸਟ ਪਲੇਜਰ ਆ ਮੈਨੂੰ ਲੱਗਦਾ।
ਸੁਣਿਆ ਜਾਂਦਾ। ਐਕਚੁਅਲੀ ਮੈਂ ਦੱਸਦੀ ਹਾਂ ਮੈਂ ਸੈਡ ਗਾਣੇ ਕਿਉਂ ਸੁਣਦੀ ਹਾਂ, ਕਿਉਂਕਿ ਜਦੋਂ ਮੈਂ ਸੁਣਦੀ ਸੀ ਨਾ ਉਦੋਂ ਚੁੱਭਦੇ ਸੀ। ਹੁਣ ਮੈਂ ਜਦੋਂ ਸੁਣਦੀ ਹਾਂ ਤਾਂ ਮੈਂ ਇੰਜੋਏ ਕਰਦੀ ਹਾਂ।
ਮੈਂ ਇਹੀ ਸੁਣਨਾ ਚਾਹੁੰਦਾ ਸੀ, ਤਾਂ ਹੀ ਮੈਂ ਬਾਲ ਪਾਈ ਸੀ ਤੇ ਤੁਸੀਂ ਰਿਸੀਵ ਕੀਤੀ।
ਦੂਜੀ ਗੱਲ, ਨਹੀਂ ਨਹੀਂ, ਉਹ ਮੈਂ ਦੱਸ ਹੀ ਦਿੰਦੀ ਹਾਂ, ਕਿਉਂਕਿ ਇਹਨਾਂ ਦਾ ਗੱਲ ਵੀ ਸਹੀ ਹੈ ਵੀ ਜਦੋਂ ਅਸੀਂ ਸੈਡ Song ਸੁਣਦੇ ਹਾਂ ਨਾ, ਤੇ ਜੇ ਸਾਨੂੰ ਸੱਚੀ ਲੱਗੀ ਹੋਵੇ ਤਾਂ ਉਹ ਫਿਰ ਬਹੁਤ ਬੰਦਾ ਰੋਂਦਾ, ਸੁਣ ਸੁਣ ਕੇ ਬਹੁਤ ਰੋਂਦਾ।
ਬਰਡੀ ਹੈ, ਬਰਡੀ।
ਪਰ ਜਿਹੜਾ ਸੁਣ ਸੁਣ ਕੇ ਪੱਕਾ ਹੀ ਹੋ ਗਿਆ ਹੋਵੇ, ਫਿਰ ਉਹਨੂੰ ਚੰਗਾ ਹੀ ਉਹ ਲੱਗਦਾ।
ਹਾਏ,
ਇਹ ਤਾਂ ਦਿਲ ਟੁੱਟਿਆ। ਤੁਸੀਂ ਸੱਚੀ ਸ਼ਾਇਰ ਹੋ, ਸ਼ਾਇਰ ਹੋ ਤੁਸੀਂ ਤਾਂ।
ਪੱਥਰ ਹੋ ਗਿਆ, ਪੱਥਰ ਹੋ ਗਿਆ।
100% ਦਿਲ ਟੁੱਟਿਆ Maahi ਦਾ।
ਠੀਕ ਹੈ। ਤੁਹਾਡਾ ਦੋਨਾਂ ਦਾ ਜਲੰਧਰ ਨਾਲ ਬਹੁਤ ਵੱਡਾ ਰਿਸ਼ਤਾ ਹੈ ਨਾ, ਤੁਹਾਡਾ ਵੀ ਸ਼ਾਇਦ ਹੈਗਾ ਨਾ ਮਾੜਾ ਮੋਟਾ।
ਤੁਹਾਡਾ ਕੀ ਰਿਸ਼ਤਾ ਬਾਈ?
ਮੇਰਾ ਕੋਈ ਅੱਛਾ, ਉਹ ਤਾਂ ਮੈਂ ਵੈਸੇ
ਇਹ ਬੱਸ ਸਟੈਂਡ ਹੁੰਦੇ ਰਹੇ, ਮੈਂ ਨਾਲ ਕਿੱਸਾ ਕੁੱਸਾ ਸੁਣਿਆ ਸੀ। ਹਾਂ, ਹਨਾ, ਸੋ ਵੈਸੇ ਹੀ ਸੁਣਾਇਆ ਸੀ
ਉਹ ਇੱਕ ਕਹਾਣੀ ਹੈ,
ਕਹਾਣੀ ਨਹੀਂ ਹੈ, ਮੈਂ ਚੰਡੀਗੜ੍ਹੋਂ ਵਾਪਸ ਆ ਰਹੀ ਸੀ, ਉਹ ਇੰਟਰਵਿਊ 'ਚ ਬੋਲੀ ਸੀ ਮੈਂ।
ਆਈ ਮੀਨ ਤੁਹਾਡੀ ਲਾਈਫ ਦੀ ਕਹਾਣੀ ਹੈ।
ਹਾਂਜੀ, ਇਹ ਪੜ੍ਹੇ ਨੇ, ਇਹਨਾਂ ਤੋਂ ਸੁਣੋ।
ਦੋਨਾਂ ਦਾ। ਜਲੰਧਰ ਕਿਵੇਂ ਆ, ਵਾਈਬ ਕਿਵੇਂ ਦੀ ਆ
ਮੈਂ ਤਾਂ ਆਈ ਲਵ ਜਲੰਧਰ ਯਾਰ। ਪਤਾ ਨਹੀਂ ਮੈਨੂੰ ਐਂ ਹੀ ਅਜੀਬ ਜਿਹਾ ਇੱਕ ਚਾਅ ਹੁੰਦਾ ਹੈ ਕਿ ਮੈਂ ਜਲੰਧਰ ਚੱਲਿਆ।
ਚੰਡੀਗੜ੍ਹ ਜਿੰਨਾ?
ਚੰਡੀਗੜ੍ਹ ਤੋਂ ਤਾਂ ਕਿਤੇ ਜ਼ਿਆਦਾ।
ਅੱਛਾ,
ਚੰਡੀਗੜ੍ਹ ਦਾ ਮੈਨੂੰ ਚੰਡੀਗੜ੍ਹ ਦਾ ਚਾਅ ਨਹੀਂ ਸੀ, ਮੈਨੂੰ ਹਮੇਸ਼ਾ ਜਲੰਧਰ ਦਾ ਹੀ ਚਾਅ ਸੀ।
ਮੈਨੂੰ ਸਾਰੀ ਇੰਟਰਵਿਊ ਚ ਆਹੀ ਗੱਲ ਸੁਣੀ ਬਹੁਤ ਲੱਗੀ, ਮੈਂ ਜਲੰਧਰ ਤੋਂ ਆ ਵੀ ਜਲੰਧਰ ਦਾ ਵੀ ਕਿਸੇ ਨੂੰ।
ਨਹੀਂ ਨਹੀਂ ਯਾਰ, ਜਲੰਧਰ ਜਲੰਧਰ ਹੀ ਹੈ।
ਵਾਕਈ ਜਲੰਧਰ ਦੀ ਵਾਈਬ ਬਹੁਤ ਵਧੀਆ।
ਇੱਥੇ ਮੈਂ ਤਾਂ ਯਾਰ ਮੈਂ ਆਪਦੀ ਜ਼ਿੰਦਗੀ ਦੇ ਬਹੁਤ ਹੀ ਖੂਬਸੂਰਤ ਸਾਲ ਇੱਥੇ ਗੁਜ਼ਾਰੇ ਨੇ। ਮੈਂ ਮਿਊਜ਼ਿਕ ਜਲੰਧਰ ਤੋਂ ਸਿੱਖਿਆ।
ਅੱਛਾ,
ਮੇਰਾ ਕਾਲਜ ਇੱਥੇ ਸੀ ਤੇ ਮੇਰੇ ਸਟਰਗਲ ਦੇ ਜਿਹੜੇ ਦਿਨ ਹੁੰਦੇ ਆ, ਜਦੋਂ ਬੰਦਾ ਕਹਿੰਦਾ ਕਿ ਯਾਰ ਮੇਰਾ ਗਾਣਾ ਚੱਲੇ, ਮੈਂ ਮਿਊਜ਼ਿਕ ਡਾਇਰੈਕਟਰਾਂ ਨੂੰ ਮਿਲਾਂ, ਤਾਂ ਸਾਨੂੰ ਬਹੁਤ ਅਸੀਂ ਜਲੰਧਰ ਦੇ ਨਾਲ ਗਲੀਆਂ ਦੇ ਨਾਲ ਸ਼ਾਇਦ ਸਾਂਝਾਂ ਅਲੱਗ ਨੇ, ਕਾਲਜ ਵਾਲੀਆਂ ਗੱਲਾਂ ਜਿਹੜੀਆਂ ਹਨਾ।
ਨਹੀਂ ਨਹੀਂ, ਵਾਕਈ ਜਿੱਥੇ ਤੁਸੀਂ ਪੜ੍ਹੇ ਹੁੰਦੇ, ਜਿੱਥੇ ਸਟਰਗਲ ਕੀਤਾ ਹੁੰਦਾ, ਮੈਨੂੰ ਲੱਗਦਾ ਉਹ ਜ਼ਮੀਨ ਹੀ ਵੱਖਰੀ ਤੁਹਾਡੇ ਲਈ।
ਹਾਂ, ਸੋ ਜਲੰਧਰ ਨਾਲ ਮੇਰਾ ਇੱਕ ਅਲੱਗ ਹੀ ਪਿਆਰ ਹੈ ਔਰ ਮੈਂ ਜਦ ਵੀ ਆਉਣਾ, ਹਾਲਾਂਕਿ ਮੋਸਟਲੀ ਹੁਣ ਸ਼ੋਜ਼ ਲਈ ਆਈਦਾ ਜਾਂ ਐਵੇਂ ਜਿਵੇਂ ਅੱਜ ਆਏ ਆ, ਪਰ ਪਤਾ ਨਹੀਂ ਐਂ ਹੀ ਇੱਕ ਅੰਦਰੋਂ ਚਾਅ ਚੜ ਜਾਂਦਾ ਕਿ ਜਲੰਧਰ ਚੱਲੇ ਆ।
ਬਹੁਤ ਸੋਹਣੀ ਗੱਲ ਹੈ। ਅੱਛਾ, ਤੁਹਾਡਾ ਤਾਂ ਕਿੱਸਾ ਹੀ ਹੈ ਨਾ, ਤੁਸੀਂ ਤਾਂ ਬੱਸਾਂ ਬਦਲੀ ਹੈ ਜਲੰਧਰ।
ਹਾਂ, ਬਸ ਬਦਲੀ ਸੀ।
ਜਲੰਧਰ ਵੈਸੇ ਦੇਖਿਆ ਕਦੀ ਘੁੰਮ ਕੇ?
ਨਹੀਂ,
ਕਦੀ ਸੁਣਿਆ ਹੋਵੇ ਜਲੰਧਰ ਬਾਰੇ? ਕੋਈ ਕਹਿ ਦਿਓ ਜਲੰਧਰੀਆਂ ਲਈ, ਮਤਲਬ ਠੀਕ ਹੈ।
ਨਹੀਂ, ਸੋਹਣਾ ਸ਼ਹਿਰ ਹੈ ਜਲੰਧਰ। ਮੈਨੂੰ ਇੱਦਾਂ ਲੱਗਦਾ ਕਿ ਬਹੁਤ ਸਾਫ਼ ਸੁਥਰਾ ਹੈ, ਬਹੁਤ ਸਫਾਈ ਹੈ।
ਤੁਹਾਨੂੰ ਪਤਾ ਜਲੰਧਰ ਦੀ ਹਿਸਟਰੀ, ਜਲੰਧਰ ਦਾ ਨਾਮ ਜਲੰਧਰ ਕਿਉਂ ਪਿਆ ਸੀ?
ਹਾਂ, ਉਹ ਕੋਈ ਜਿਹੜਾ ਰਾਖਸ਼ਸ, ਮਤਲਬ ਇਹਦੀ ਹਿਸਟਰੀ ਆ ਵੀ ਉਹ ਰਾਖਸ਼ਸ ਹੁੰਦਾ ਸੀ ਜਲੰਧਰੀਆ, ਤੇ ਉਸ ਤੋਂ ਬਾਅਦ ਜਲ ਦੇ ਅੰਦਰ ਕੁਝ।
ਨਹੀਂ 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 ਯਾਰ, ਤੁਸੀਂ ਦਿਲ ਤੋੜਤਾ ਅੱਜ ਮੇਰਾ। ਮੈਨੂੰ ਲੱਗਦਾ ਤੁਸੀਂ ਪੜ੍ਹੇ ਲਿਖੇ ਬੰਦੇ।
ਮੈਨੂੰ ਲੱਗਦਾ ਮੈਂ ਹਿਸਟਰੀ 'ਚ ਬਹੁਤ ਵੀਕ ਆ, ਤੁਸੀਂ ਦੱਸ।
ਇੱਕ ਇੱਥੋਂ ਦੇ ਮਹਾਰਾਜਾ ਸੀਗਾ, ਕੋਈ ਕਸ਼ਟ ਆਇਆ ਸੀ ਜਲੰਧਰ, ਮਤਲਬ ਇਸ ਜਗ੍ਹਾ ਤੇ, ਤਾਂ ਉਹਨਾਂ ਨੇ ਜਲ ਦੇ ਅੰਦਰ ਬਹਿ ਕੇ ਭਗਤੀ ਕੀਤੀ ਸੀ ਔਰ ਇਹ ਸ਼ਹਿਰ ਨੂੰ ਬਚਾਇਆ ਸੀ।
ਅੱਛਾ,
ਸੋ ਉਸ ਤੋਂ ਬਾਅਦ ਇਹਦਾ ਨਾਮ ਜਲ ਅੰਦਰ, ਜਲੰਧਰ ਬਣਿਆ।
ਜਲ ਦੇ ਅੰਦਰ। ਹਾਂ, ਮੈਂ ਥੋੜੀ ਜਿਹੀ ਇਕਨੋਮੀ ਦਾ ਪਤਾ ਹੈ, ਬਟ it's very nice.
ਹਾਂ।
ਠੀਕ ਹੈ, ਚਲੋ ਹੁਣ
ਬਾਕੀ ਮੈਂ ਗਲਤ ਵੀ ਹੋ ਸਕਦਾ, ਮੈਂ ਵੀ ਵਿਕੀਪੀਡੀਆ ਦਾ ਬੋਲ ਰਿਹਾ।
ਚਲੋ ਕੋਈ ਗੱਲ ਨਹੀਂ, ਮਤਲਬ
ਹਾਂ, ਇਹ ਕੋਈ ਇੱਦਾਂ ਵੱਡਾ ਕਿਤਾਬ ਲੈ ਕੇ ਇੱਦਾਂ ਪੰਨੇ ਪਲਟ ਕੇ ਪਹਾੜਾਂ 'ਚ ਜਾ ਕੇ।
ਨਹੀਂ ਨਹੀਂ, ਉਹ ਜਿਹੀ ਹਿਸਟਰੀ ਕਿਤੇ ਹੈ ਨਹੀਂ।
ਹੁਣ ਮਿਲਦੀ ਨਹੀਂ, ਆਥੈਂਟਿਕ ਹਿਸਟਰੀ ਹੈ ਨਹੀਂ ਕਿਤੇ, ਕਿਧਰੇ ਨਹੀਂ ਹੈਗੀ ਹੈ ਨਾ ਵੈਸੇ ਤਾਂ।
ਹਾਂ,
ਹਾਂ, ਪਰ ਮੈਨੂੰ ਸ਼ੌਂਕ ਹੈ ਵੈਸੇ ਹਿਸਟਰੀ ਦਾ, ਤਾਂ ਮੈਂ ਵੈਸੇ ਹੀ ਅਕਸਰ ਮੈਂ ਐਵੇਂ ਹੀ ਗੂਗਲ ਤੇ ਜਿੰਨਾ ਕੁਝ ਮਿਲਦਾ, ਗੂਗਲ ਵੀ ਤਾਂ ਇੱਕ ਇਨਫੋਰਮੇਸ਼ਨ
ਅੱਛਾ, ਗੂਗਲ ਕਰਦੇ ਹੋ?
ਕਿਤਾਬ ਹੀ ਹੈ, ਸਹੀ ਗੱਲ ਹੈ।
ਹਾਂ, ਗੂਗਲ, ਹਾਂ, ਗਿਆਨ ਤਾਂ ਵੈਸੇ ਜਿੱਥੋਂ ਮਰਜ਼ੀ ਮਿਲ ਜਾਏ।
ਸਾਡੇ।
ਤੁਹਾਡੇ ਵਰਗੇ ਐਕਟਰਸ ਨੂੰ ਤਾਂ ਵੈਸੇ ਮੈਨੂੰ ਲੱਗਦਾ ਟਾਈਮ ਨਹੀਂ ਹੁੰਦਾ ਪੜ੍ਹਨ ਦਾ, ਜਾਂ ਫਿਰ ਹੁੰਦਾ ਫਲਾਈਟ ਫਲੂਇਟ।
ਹਾਂ, ਨਹੀਂ ਨਹੀਂ, ਹੁੰਦਾ ਟਾਈਮ, ਫਲਾਈਟਾਂ 'ਚ ਹੁੰਦਾ ਟਾਈਮ।
ਫਲਾਈਟਾਂ 'ਚ।
ਠੀਕ ਹੈ, ਹੁਣ ਤੁਸੀਂ ਪ੍ਰੋਡਿਊਸਰ ਹੋ, ਕਦੇ ਹਿਸਟਰੀ ਤੇ ਕੁਝ ਬਣਾਓਗੇ, ਮਤਲਬ ਟਾਈਮਸ ਤੇ?
ਹਾਂਜੀ ਹਾਂਜੀ, ਨਹੀਂ, ਮੈਂ ਬਣਾ ਰਿਹਾ ਕੁਛ।
ਹਾਂ, ਗੁੱਡ ਕੁਐਸਚਨ।
ਮਤਲਬ ਕਿੱਦਾਂ ਦਾ, ਸਿੱਖੀਜ਼ਮ ਦੇ ਉੱਤੇ ਆ, ਕਿੱਥੇ ਆ ਕੁਝ?
ਨਹੀਂ, ਐਕਚੁਅਲੀ ਰਿਲੀਜੀਅਸ ਸਿਨੇਮਾ ਬਣਾਉਣ ਲੱਗਿਆ ਤੁਹਾਨੂੰ ਡਰ ਤਾਂ ਬਹੁਤ ਲੱਗਦਾ, ਕਿਉਂਕਿ ਪਤਾ ਨਹੀਂ ਤੁਸੀਂ ਕਿੱਥੇ ਗਲਤੀ ਕਰ ਜਾਂਦੇ ਹੋ, ਕਿਉਂਕਿ ਇਤਿਹਾਸ ਦੇ ਲਈ ਲੋਕਾਂ ਦਾ ਅਲੱਗ ਤਰ੍ਹਾਂ ਦਾ ਪਿਆਰ ਹੈ ਔਰ ਰਿਲੀਜਨ ਦੇ ਲਈ ਅਲੱਗ ਤਰ੍ਹਾਂ ਦਾ ਪਿਆਰ ਹੈ।
ਬਹੁਤ ਬਹੁਤ ਬਹੁਤ।
ਤਾਂ ਉਹਦੇ ਖਿਲਾਫ ਤੁਸੀਂ ਮਤਲਬ ਤੁਸੀਂ ਚੂੰ ਵੀ ਬਰਦਾਸ਼ਤ ਨਹੀਂ ਕਰਦੇ, ਤਾਂ ਕਿਉਂਕਿ ਸਿਨੇਮਾ ਇਹਦੇ 'ਚ ਬਹੁਤ ਪੈਸਾ ਇਨਵੋਲਵ ਹੁੰਦਾ, ਤਾਂ ਕਈ ਵਾਰੀ ਡਰ ਲੱਗਦਾ। ਬਟ ਹਾਂ, ਹਿਸਟੋਰੀਕਲ ਫਿਲਮ ਤੇ ਮੈਂ ਕੰਮ ਕਰ ਰਿਹਾ।
ਅੱਛਾ, ਵਧੀਆ, ਠੀਕ ਹੈ। ਅੱਛਾ, ਮੈਂ ਤੁਹਾਡੇ ਤੋਂ ਪੁੱਛੂੰਗਾ, ਇਹ ਵਾਲੀ ਮੂਵੀ ਜਿਵੇਂ ਤੁਸੀਂ ਕਹਿੰਦੇ ਇਹ ਟ੍ਰੇਲਰ ਤੋਂ ਤਾਂ ਇਹ ਲੱਗਦਾ ਕਿ ਬਹੁਤ ਸਹੀ ਹੈ, ਤੁਹਾਨੂੰ ਸਟ੍ਰੈਸ ਬਸਟ ਕਰਨ ਦੇ ਲਈ ਵਧੀਆ ਤਰੀਕਾ ਇਹ ਜੇ ਤੁਸੀਂ ਜਾਣਾ ਆ, ਕਿਉਂਕਿ ਤੇ ਤੁਹਾਨੂੰ ਲੱਗਦਾ ਵੀ ਪੰਜਾਬੀ ਸਿਨੇਮਾ ਜਿਹੜਾ ਆ ਉਹਦੇ ਵਿੱਚ ਜਿਵੇਂ ਬਹੁਤੇ ਪ੍ਰੋਡਿਊਸਰ ਇਹ ਕਹਿੰਦੇ ਆ ਵੀ ਜਿਵੇਂ ਹੁਣ ਤੁਸੀਂ ਵੀ ਕਿਹਾ ਵੀ ਰਿਲੀਜੀਅਸ ਨੂੰ ਪਾਉਣਾ ਜਾਂ ਹਿਸਟਰੀ ਨੂੰ ਪਾਉਣਾ ਤੇ ਬਹੁਤ ਸੋਚ ਸਮਝ ਕੇ ਹੱਥ ਪਾਉਣਾ ਪੈਣਾ, ਕਿਉਂਕਿ ਪੈਸਾ ਇਨਵੋਲਵ ਹੁੰਦਾ ਤੇ ਆਡੀਅੰਸ ਘੱਟ ਜਾਂਦੀ ਹੈ, ਤੇ ਕਿਵੇਂ
ਜੀ ਜੀ। ਹਾਂ, ਕਿਉਂਕਿ ਯਾਰ ਨਾ ਪਤਾ ਨਹੀਂ ਐਂ ਕੋਈ ਧਰਨਾ ਕੁਛ ਵੀ ਕਰ ਸਕਦਾ ਹੈ ਨਾ, ਤਾਂ ਤੁਹਾਨੂੰ ਤੁਹਾਡੀ ਕਿੰਨੀ ਮਨੀ ਸਟਕ ਹੋ ਜਾਂਦੀ ਹੈ।
ਵਾਕਿਆ?
ਤਾਂ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਜੇ ਅਸੀਂ ਸਾਡੇ ਹਿਸਟਰੀ ਨੂੰ ਅੱਗੇ ਲੈ ਕੇ ਆਉਣਾ ਹੈ ਜਾਂ ਤਾਂ ਸਾਨੂੰ ਸਾਰਿਆਂ ਨੂੰ ਇੱਕ ਜਿਵੇਂ ਕਹਿ ਲਓ ਬਰੀਥਿੰਗ ਸਪੇਸ ਸਿਨੇਮਾ ਨੂੰ ਦੇਣੀ ਪੈਣੀ ਹੈ ਕਿ ਫਿਲਮ ਬਣ ਰਹੀ ਹੈ ਯਾਰ, ਫਿਲਮ ਕੋਈ ਨਹੀਂ, ਇਹਨਾਂ ਨੂੰ ਬਣਾਉਣ ਦਿਓ, ਹਨਾ, ਉਹ ਰਿਲੀਜ਼ ਹੋਵੇ। ਸੋ ਕਈ ਵਾਰੀ ਤੁਹਾਡੇ ਅੰਦਰ ਹੀ ਐਂ ਡਰ ਹੁੰਦਾ ਕਿ ਯਾਰ ਪਤਾ ਨਹੀਂ ਐਕਸੈਪਟਡ ਹੈ ਕਿ ਨਹੀਂ, ਕਿਉਂਕਿ ਹਿਸਟਰੀ ਤੁਸੀਂ ਕਦੀ ਵੀ ਮੰਨ ਲਓ ਕਿਸੇ ਵੀ ਹਿਸਟੋਰੀਕਲ ਟਾਈਮ ਨੂੰ ਪੜ੍ਹੋਗੇ ਤਾਂ ਜੇ 10 ਸ਼ਾਇਰਾਂ ਨੇ ਜਾਂ 10 ਰਾਈਟਰਾਂ ਨੇ ਲਿਖਿਆ ਤਾਂ ਅਲੱਗ-ਅਲੱਗ ਲਿਖਿਆ, ਤਾਂ ਹਿਸਟਰੀ ਤੇ ਵੀ ਬਹੁਤ ਵਿਵਾਦ ਹੁੰਦਾ। ਤਾਂ ਉਹ ਵਿਵਾਦ ਤੇ ਸ਼ਾਇਦ ਸਾਨੂੰ ਲੱਗਦਾ ਕਿ ਸਿਨੇਮਾ ਬਣਾਉਣ ਲੱਗਿਆ ਹਰ ਬੰਦਾ ਥੋੜ੍ਹਾ ਜਿਹਾ ਝੱਕਦਾ।
ਠੀਕ ਹੈ। ਅੱਛਾ ਮਾਹੀ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਕਨਕਲੂਜਨ ਤੇ, ਜਿਵੇਂ ਗੁਰਨਾਮ ਕਹਿੰਦੇ ਆ ਕਿ ਕਨਕਲੂਜਨ ਤੇ ਅਸੀਂ ਬਹੁਤ ਜੰਪ ਕਰਦੇ ਨੇ, without thinking any perspective we jump to the conclusion only, ਤੁਹਾਨੂੰ ਲੱਗਦਾ ਵੀ ਇਹ ਮਾੜੀ ਚੀਜ਼ ਹੈ?
ਹੁੰਦਾ ਹੀ ਇੱਦਾਂ ਹੈ ਵੀ ਲੋਕੀ ਐਂ ਹੀ ਕਰ ਲੈਂਦੇ ਆ ਵੀ ਬਿਨਾਂ ਸੋਚੇ ਸਮਝੇ ਕੁਛ ਵੀ ਬੋਲ ਦੇਣਾ।
ਤੁਹਾਡੇ ਨਾਲ ਕਦੀ ਹੋਇਆ ਇੱਦਾਂ? ਤਾਂ ਕਿਹਾ ਹੋਇਆ।
ਹੋ ਹੀ ਜਾਂਦਾ, ਮੈਂ ਕੁਛ ਵੀ ਬੋਲ ਦਿੰਦੀ ਹਾਂ ਤਾਂ ਕਦੇ ਕਦੇ ਪੋਜ਼ੀਟਿਵ ਵੇ ਚਲਾ ਜਾਂਦਾ, ਕਦੇ ਕਦੇ ਨੈਗੇਟਿਵ।
ਮੈਂ ਕਹਿੰਦਾ ਹੋਰ ਕੁਛ ਨਹੀਂ ਕੁਛ, ਤੁਹਾਡੇ ਨਾਲ ਜਿਹੜੀਆਂ ਕੁੜੀਆਂ ਦੇ ਦਿਲ ਟੁੱਟੇ ਨਾ, ਬੜੇ ਵੋਟ ਆ ਤੁਹਾਡੇ ਕੋਲੇ। ਤੁਹਾਡੇ ਮੈਂ ਉਹ ਟਾਈਮ ਲਾਈਨ ਦੇ ਥੱਲੇ ਕਮੈਂਟਸ ਦੇਖਦਾ ਸੀ, ਦੀਦੀ ਅਸੀਂ ਵੀ ਇਦਾਂ ਹੀ ਸੀ, ਦੀਦੀ ਮੈਂ ਵੀ ਸੈਡ ਗਾਣੇ ਸੁਣੇ ਆ, ਦੀਦੀ ਮੈਨੂੰ ਵੀ ਇਦਾਂ ਦਾ ਬੰਦਾ ਚਾਹੀਦਾ। ਕਦੀ ਕਾਲ ਕੂਲ ਆਈ ਕਿਸੇ ਦੀਦੀ ਹੁਣਾਂ ਵਾਲਿਆਂ ਦੀ?
ਬਹੁਤ ਫੋਨ ਆਉਂਦੇ ਹੈ,
ਕੁੜੀਆਂ ਵੈਸੇ ਬਹੁਤ ਫੈਨ ਆ Maahi ਦੀਆਂ,
ਹਾਂ ਵੱਧ,
ਬਹੁਤ ਫੋਨ ਆਉਂਦੇ। ਉਹ ਕੁੜੀਆਂ ਮੈਨੂੰ ਪਤਾ ਕਿਹੜੀ ਗੱਲੋਂ ਫੈਨ ਨੇ, ਸੂਟਾਂ ਸਾਟਾਂ ਦੀਆਂ ਹੀ ਫੈਨ ਹੁੰਦੀਆਂ ਕੁੜੀਆਂ, ਸੂਟਾਂ 'ਚ ਵਧੀਆ ਲੱਗ ਗਿਆ, ਗੱਲਾਂ ਦੀਆਂ ਵੀ ਫੈਨ ਹੈ
ਗੱਲਾਂ ਦੀਆਂ ਵੀ ਫੈਨ ਆ ਕੁੜੀਆਂ।
ਹਾਂ ਹਾਂ, ਗੱਲਾਂ ਦੀਆਂ ਵੀ ਜਦੋਂ ਤੁਸੀਂ ਕਹਿੰਦੇ ਵੀ ਮੈਂ।
ਹੋ ਸਕਦਾ।
ਅੱਛਾ, ਕਦੀ ਫੋਨ ਕੋਈ ਕੁੜੀ ਫੈਨ ਕੋਈ ਉਹ ਕਿੱਸਾ ਸੁਣਾ ਦਿਓ ਮਾੜਾ ਜਿਹਾ, ਕੋਈ ਇੱਦਾਂ ਦਾ ਫੈਨ ਹੋਵੇ ਜਿਹਨੇ ਆਊਟ ਆਫ ਦਾ ਬਾਕਸ
ਮੈਂ ਐਕਚੁਅਲੀ ਮੇਰਾ ਜਿਹੜਾ ਇਨਕੁਆਇਰੀ ਨੰਬਰ ਹੈ ਉਹ ਮਤਲਬ ਕਿਸੇ ਮਤਲਬ ਟੀਮ ਕੋਲ ਹੈ। ਆਉਂਦੇ ਆ ਫੋਨ ਕਈ ਵਾਰ ਤੇ ਬਸ ਕਈ ਐਂ ਹੀ ਕਹਿ ਦਿੰਦੇ, ਕਹਿੰਦੇ ਕੋਈ ਚੱਕਰ ਨਹੀਂ। ਕਈ ਤਾਂ ਕਹਿ ਦਿੰਦੇ ਵੀ ਗੱਲ ਕਰਾ ਦਿਓ, ਹੈ ਨਾ, ਤੇ ਕਈ ਸਿਰਫ ਇੱਦਾਂ ਕਹਿ ਦਿੰਦੇ ਵੀ ਅਸੀਂ ਕੁਛ ਨਹੀਂ ਕਰਨਾ, ਵੀ ਬਸ ਬਹੁਤ ਵਧੀਆ ਕੰਮ ਕਰ ਰਹੇ ਹੋ, ਆਹ ਗਾਣਾ ਬਹੁਤ ਵਧੀਆ, ਇੱਦਾਂ ਬਹੁਤ ਵਧੀਆ। ਵੀ ਕਈ ਇੱਦਾਂ ਵੀ ਦਿਲੋਂ ਦੁਆਵਾਂ ਕਰਦੇ ਵੀ ਮੇਰੀ ਦਾਦੀ ਜੀ ਤੁਹਾਡੇ ਪੋਡਕਾਸਟ ਸੁਣਦੇ ਆ, ਵੀ ਮੇਰੀ ਮੰਮੀ ਇੱਦਾਂ ਬਹੁਤ ਪਸੰਦ ਕਰਦੇ ਆ। ਹਾਂਜੀ, ਵਿੱਚ ਹੋਰ ਵੀ ਬਹੁਤ ਕਲੋਲਾਂ ਵਿੱਚ ਰਿਸ਼ਤੇ ਆ ਜਾਂਦੇ ਆ, ਕੀ ਕਰੀਏ ਹੁਣ ਇਨਕੁਆਇਰੀ ਵਾਲੇ ਨੰਬਰ 'ਤੇ ਬਸ।
ਵੀ ਕਿੱਦਾਂ ਦਾ ਮੁੰਡਾ ਚਾਹੀਦਾ, ਮਾੜਾ ਜਿਹਾ ਦੱਸ ਦਿਓ, ਫਿਰ ਉਸ ਹਿਸਾਬ ਨਾਲ ਕਾਲ ਜਾਣਾ ਮੈਂ
ਤੁਸੀਂ ਹਾਂ
ਹਾਲੇ
ਲਾਸਟ ਤੇ।
ਮੈਨੂੰ ਨਹੀਂ ਨਹੀਂ ਬੈਟਰ
ਮੈਨੂੰ ਫਿਲਮ ਚਾਹੀਦੀ ਹੈ ਵੀ ਫਿਲਮ ਵਧੀਆ ਦੇਖ ਕੇ ਆਓ ਤੁਸੀਂ।
ਤੁਸੀਂ ਜਿਹੜੇ ਦਰਸ਼ਕ ਦੇਖ ਰਹੇ ਹੋ, ਤੁਸੀਂ ਮੁੰਡੇ ਦੇ ਉਹ ਦੱਸ ਦਿਓ ਨਾ,
ਤੇ
ਮਿੰਟਸ ਦੱਸ ਦਿਓ, ਮਿੰਟਸ, ਕਰੈਕਟਰਿਸਟਿਕਸ, ਹਾਂ, ਵਿਸ਼ੇਸ਼ਤਾਵਾਂ,
ਕਰੈਕਟ ਕੀ ਹੁੰਦੇ, ਕਰੈਕਟਰਿਸਟਿਕਸ ਹੁੰਦੇ, ਕੁਆਲਿਟੀਜ਼।
ਕਰੈਕਟਰਿਸਟਿਕਸ
ਕੁਆਲਿਟੀਜ਼, ਮੈਰਿਟੀਜ਼।
ਯਾਰ ਇੱਦਾਂ ਨਹੀਂ ਹੁੰਦਾ ਵੀ ਮੈਂ ਕਿਵੇਂ ਦੱਸ ਸਕਦੀ ਹਾਂ, ਮੈਨੂੰ ਨਹੀਂ ਪਤਾ ਹਾਲੇ, ਮੈਂ ਉਹ ਜ਼ੋਨ 'ਚ ਨਹੀਂ ਹੈਗੀ। ਬਸ ਚੰਗਾ ਹੋਵੇ, ਮੇਰੀ ਫੈਮਿਲੀ ਨੂੰ ਆਪਦੀ ਫੈਮਿਲੀ ਸਮਝੇ ਤੇ ਇੱਦਾਂ ਹੁੰਦਾ ਹੀ ਹੈ। ਚਲੋ ਜਦੋਂ ਅਸੀਂ ਜੁੜ ਜਾਂਦੇ ਹਾਂ, ਬਾਅਦ 'ਚ ਲੜਾਈਆਂ ਹੋਣ ਲੱਗ ਜਾਂਦੀਆਂ, ਫਿਰ ਪਿਆਰ ਵੀ ਹੋ ਜਾਂਦਾ ਹੈ, ਇੱਦਾਂ ਹੀ ਚੱਲਦਾ ਰਹਿੰਦਾ। ਹੁਣ ਜੇ ਮੈਂ ਕਹਾਂ ਵੀ ਮੈਨੂੰ ਇੱਦਾਂ ਦਾ ਮੁੰਡਾ ਮਿਲ ਜੇ ਜਿਹੜਾ ਜਿੰਨੇ ਸਾਲ ਮੈਂ ਜੀਵਾਂ ਉਨੇ ਸਾਲ ਉਹ ਬੋਲੇ ਨਾ, ਇੱਦਾਂ ਤਾਂ ਹੋ ਹੀ ਨਹੀਂ ਸਕਦਾ।
ਫਿਰ ਗੂੰਗਾ ਲੱਭਣਾ ਪੈਣਾ ਨਾ।
ਉਹੀ ਤਾਂ ਕਿਹਾ ਵੀ ਬੋਲੇ ਨਾ, ਵੀ ਲੜਾਈ ਨਾ ਕਰੇ, ਇੱਦਾਂ ਤਾਂ ਹੋ ਹੀ ਨਹੀਂ ਸਕਦਾ।
ਚਲੋ
ਅਸੀਂ ਇੱਕ ਇਨਸਾਨ 'ਚ ਸਾਰੀਆਂ ਖੂਬੀਆਂ ਹੀ ਨਹੀਂ ਭਾਲ ਸਕਦੇ।
ਠੀਕ ਹੈ, ਤੁਹਾਡੀ ਮੂਵੀ rose rosy te gulab ਬਹੁਤ ਸੋਹਣਾ trailer ਹੈ।
ਤੁਸੀਂ ਕਹਿ ਦੋ ਮੁੰਡਾ ਹੋਵੇ ਗੁਲਾਬ ਵਰਗਾ,
ਹਾਂ, ਮੁੰਡਾ ਗੁਲਾਬ ਵਰਗਾ ਹੋਵੇ ਤੇ ਕੁੜੀ ਰੋਜ਼ੀ ਵਰਗੀ ਹੋਵੇ,
ਕੁੜੀ ਰੋਜ਼ੀ ਵਰਗੀ ਹੋਵੇ।
ਹਾਂ, ਤੇ ਨਿਭ ਜੂ, ਨਿਭ ਜੂ ਨਾ। ਗੁਲਾਬ ਵਰਗਾ ਭੋਲਾ ਹੀ ਤੇਜ ਕੁੜੀ ਨਾਲ ਨਿਭਾ ਸਕਦਾ।
ਗੁਲਾਬ ਵਰਗਾ।
ਹਾਂ, ਸਹੀ ਗੱਲ ਹੈ।
ਗਲਤ ਤਾਂ ਨਹੀਂ ਕੁਝ ਮੈਂ ਕਹਿਤਾ? ਠੀਕ ਹੈ,
ਠੀਕ ਹੈ।
ਸਹੀ ਹੈ। ਚਲੋ, ਜਾਂਦੇ ਜਾਂਦੇ ਜੇ ਤੁਸੀਂ ਕੁਝ ਕਹਿਣਾ ਚਾਹੋ ਤੇ ਕੈਮਰਾ ਔਨ ਹੈ।
ਪਲੀਜ਼, ਅਸੀਂ ਬਹੁਤ ਵੇਟ ਕੀਤੀ ਹੈ ਫਿਲਮ ਦੀ ਤੇ ਤੁਸੀਂ ਪਲੀਜ਼ ਸਾਡੀ ਮੂਵੀ ਦੇਖ ਆਓ।
ਆਈ ਨੋ ਅਸੀਂ ਤੁਹਾਨੂੰ ਬਹੁਤ ਵੇਟ ਕਰਾਇਆ, ਬਟ ਇਸ ਵਾਰ ਕੋਈ ਵੇਟ ਨਹੀਂ ਕਰਾਵਾਂਗੇ। 9 ਅਗਸਤ ਨੂੰ ਮੂਵੀ ਰਿਲੀਜ਼ ਹੋ ਰਹੀ ਹੈ, ਪਲੀਜ਼ ਜ਼ਰੂਰ ਜਾ ਕੇ ਦੇਖ ਆਇਓ ਆਪਦੀ ਫੈਮਿਲੀਜ਼ ਨਾਲ।
ਭਾਜੀ, ਤੁਸੀਂ ਜੇ ਕੁਛ?
ਹਾਂਜੀ, ਅਸੀਂ ਸਾਰਿਆਂ ਨੇ ਬਹੁਤ ਵੇਟ ਕੀਤੀ ਹੈ ਇਸ ਫਿਲਮ ਦੀ ਔਰ ਹੁਣ ਸਭ ਠੀਕ ਹੈ। 9th ਅਗਸਤ ਨੂੰ ਇਹ ਫਿਲਮ ਲੱਗ ਰਹੀ ਹੈ, ਆਪਦੇ ਆਪਦੇ ਪਰਿਵਾਰਾਂ ਦੇ ਨਾਲ ਦੇਖੋ, ਤੁਸੀਂ ਇੰਜੋਏ ਕਰੋਗੇ।
ਚਲੋ ਜੀ, 9 ਅਗਸਤ ਡੇਟ ਨੋਟ ਕਰ ਲਿਓ। ਫਿਲਹਾਲ ਮੈਂ ਤੇ ਮੇਰੀ ਟੀਮ, ਕੈਮਰਾਮੈਨ ਰਿੰਕੂ, ਮੋਨੂ ਤੇ ਮੇਰੇ ਸਾਥੀ ਜਿਹੜੇ ਆ, ਉਹਨਾਂ ਨੇ ਬੜੀ ਮਿਹਨਤ ਕਰਕੇ ਇੰਟਰਵਿਊ ਨੂੰ ਇਸ ਨੂੰ ਰਿਕਾਰਡ ਕੀਤਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਪੇਸ਼ੈਂਸਫੁਲੀ ਸਾਡੀਆਂ ਗੱਲਾਂ ਸੁਣੀਆਂ, ਜਵਾਬ ਦਿੱਤੇ। ਸਤਿ ਸ਼੍ਰੀ ਅਕਾਲ।
Thank you ਭਾਜੀ, thank you.
ਸਤਿ ਸ਼੍ਰੀ ਅਕਾਲ ਜੀ।